ਮਿਊਟ ਕਰ ਦਿੰਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi Tv ਤੇ ਮੈਂ ਹਿਮਾਂਸ਼ੂ ਅਟਵਾਲ। ਅੱਜ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਮੈਂ ਆਪ ਸਭ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ ਉਹ ਵਿਸ਼ਾ ਹੈ ਕਿ ਜ਼ਹਿਰੀਲੀ ਸ਼ਰਾਬ ਕਾਰਨ ਵਧਿਆ ਮੌਤਾਂ ਦਾ ਅੰਕੜਾ। ਇੱਥੇ ਲਗਾਤਾਰ ਜਿਹੜਾ ਮੌਤਾਂ ਦਾ ਅੰਕੜਾ ਹੈ ਉਹ ਵਾਧਾ ਹੋਇਆ ਨਜ਼ਰ ਆ ਰਿਹਾ ਤੇ ਆਪਾਂ ਸਭ ਨੂੰ ਪਤਾ ਹੀ ਹੈ ਕਿ ਸੰਗਰੂਰ ਦੇ ਵਿੱਚ ਜਿਹੜਾ ਜ਼ਹਿਰੀਲੀ ਸ਼ਰਾਬ ਦੇ ਕਾਰਨ ਇੱਥੇ ਜਿਹੜੀ ਮੌਤਾਂ ਹੋਈਆਂ ਸੀਗੀਆਂ, ਦੇਖੋ ਇੰਨੀ ਜ਼ਿਆਦਾ ਇਹ ਮੌਤਾਂ ਵਧੀਆਂ ਸੀ ਤੇ ਜ਼ਹਿਰੀਲੀ ਸ਼ਰਾਬ ਦੇ ਕਰਕੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਮੌਤਾਂ ਦੇ ਵਿੱਚ ਹੁਣ ਅੰਕੜਾ ਲਗਾਤਾਰ ਹੋ ਰਿਹਾ ਹੈ। ਤੇ ਇੱਥੇ ਵੱਡੇ ਸਵਾਲ ਜਿਹੜੇ ਨੇ ਉਹ ਸਿਰਫ ਸਰਕਾਰਾਂ ਤੇ ਉੱਠਦੇ ਨੇ, ਕਿਉਂਕਿ ਸਰਕਾਰਾਂ ਇੱਥੇ ਕਿਤੇ ਨਾ ਕਿਤੇ ਇਹ ਸਭ ਚੀਜ਼ਾਂ ਨੂੰ ਰੋਕਣ ਦੇ ਵਿੱਚ ਨਾਕਾਮ ਹੋ ਰਹੀਆਂ ਨੇ। ਆਪਾਂ ਕਹਿ ਸਕਦੇ ਹਾਂ ਕਿ ਇੱਥੇ ਕਿਤੇ ਨਾ ਕਿਤੇ ਸਰਕਾਰਾਂ ਨੂੰ ਇਹ ਚੀਜ਼ ਚਾਹੀਦੀ ਹੈ ਕਿ ਇਹਨਾਂ ਦੀ ਇੱਥੇ ਰੋਕਥਾਮ ਕੀਤੀ ਜਾਵੇ ਪੁਖਤਾ ਤੌਰ ਤੇ, ਪਰ ਇੱਥੇ ਜਿਹੜੀ ਸ਼ਰਾਬ ਹੈ ਉਹ ਦੇਖੋ ਲਗਾਤਾਰ ਜਿਹੜੇ ਲੋਕ ਵੀ ਪੀ ਪੀ ਲੈਂਦੇ ਨੇ ਤੇ ਕਈ ਵਾਰ ਕੀ ਹੁੰਦਾ ਕਿ ਦੇਖੋ ਜ਼ਹਿਰੀਲੀ ਸ਼ਰਾਬ ਦੇ ਚੱਲਦੇ ਹੁਣ ਇੱਥੇ ਕਿੰਨੇ ਜਿਹੜੇ ਮਾਮਲੇ ਨੇ ਨਿਕਲ ਕੇ ਸਾਹਮਣੇ ਆਉਂਦੇ ਨੇ ਤੇ ਸ਼ਰਾਬ ਦੇ ਕਰਕੇ ਹੀ ਇੱਥੇ ਜਿਹੜੇ ਇਹ ਮਾਮਲੇ ਨੇ ਲਗਾਤਾਰ ਇਹਨਾਂ ਦੇ ਵਿੱਚ ਵਾਧਾ ਵੀ ਹੋ ਰਿਹਾ ਹੈ। ਤੇ ਆਪਾਂ ਕਹਿ ਸਕਦੇ ਹਾਂ ਕਿ ਸਰਕਾਰਾਂ ਉੱਤੇ ਦੇਖੋ ਹਮੇਸ਼ਾ ਤੋਂ ਹੀ ਇਹ ਸਵਾਲ ਵੱਡੇ ਲੋਕਾਂ ਵੱਲੋਂ ਤੇ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਉੱਠੇ ਨੇ। ਤੇ ਸਾਡੇ ਨਾਲ ਇੱਥੇ ਗੱਲਬਾਤ ਕਰਨ ਦੇ ਲਈ ਕਾਲਰ ਵੀ ਜੁੜੇ ਨੇ, ਅਸੀਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਮੈਡਮ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਕਰਦੀ ਹਾਂ ਸਰ ਤੁਹਾਡਾ Aone Punjabi Tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਤੇ ਆਪਣਾ ਅੱਜ ਦਾ ਵਿਸ਼ਾ ਹੈ ਸਰ ਕਿ ਜ਼ਹਿਰੀਲੀ ਸ਼ਰਾਬ ਦੇ ਕਾਰਨ ਇੱਥੇ ਜਿਹੜਾ ਮੌਤਾਂ ਦਾ ਅੰਕੜਾ ਹੈ ਉਹ ਲਗਾਤਾਰ ਵੱਧ ਰਿਹਾ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ ਮੈਡਮ, ਬਿਲਕੁਲ ਅੰਕੜਾ ਵੱਧ ਰਿਹਾ ਜੀ।
ਹੂੰ
ਦੇਖੋ, ਅੱਜ ਇੱਕ ਮੈਂ ਸਵੇਰੇ ਸਵੇਰੇ ਬੜਾ ਦੁੱਖ ਲੱਗਿਆ, ਮੈਂ ਕਿਤੇ ਰੁਕਿਆ ਸੀਗਾ, ਅਖਬਾਰ ਪਿਆ ਸੀ ਮੈਡਮ, ਅਖਬਾਰ ਪੜ੍ਹਨ ਦਾ ਟਾਈਮ ਨਹੀਂ ਜੀ ਮਿਲਿਆ।
ਜੀ ਹੂੰ
ਮੈਂ ਹਲਕੀ ਜਿਹੀ ਇੱਕ ਫੋਟੋ ਦੇਖੀ ਉੱਥੇ ਸੰਗਰੂਰ ਜ਼ਿਲ੍ਹੇ ਦਾ ਲਿਖਿਆ ਵੀ ਸ਼ਰਾਬ, ਜ਼ਹਿਰੀਲੀ ਸ਼ਰਾਬ ਪੀਣ ਕਾਰਨ ਸੰਗਰੂਰ ਦੇ ਵਿੱਚ ਛੇਵੀਂ ਪਤਾ ਨਹੀਂ ਅੱਠਵੀਂ ਮੌਤ ਨੌਜਵਾਨ ਦੀ ਹੈ।
ਜੀ ਹੂੰ ਜੀ ਹੂੰ
ਮੈਡਮ ਦੇਖੋ, ਅੰਕੜਾ 'ਚ ਵਾਧਾ ਹੋ ਰਿਹਾ ਮੌਤਾਂ ਦੇ ਜੀ, ਲੇਕਿਨ ਨਾਲ ਦੀ ਨਾਲ ਜਿਹੜਾ ਵਿਕਰੀ 'ਚ ਵਾਧਾ ਕਰ ਰਹੀ ਆ ਸਰਕਾਰ, ਸ਼ਰਾਬ ਵੇਚਣ ਦੀ ਵਿਕਰੀ 'ਚ ਵਾਧਾ ਕਰ ਰਹੀ ਹੈ।
ਜੀ ਹੂੰ
ਜੇ ਆਪਾਂ ਉਹ ਅੰਕੜਿਆਂ ਦੀ ਗੱਲ ਕਰੀਏ, ਅਕਾਲੀ ਦਲ ਦਾ ਅੰਕੜਾ ਉਸ ਤੋਂ ਵੱਧ, ਕਾਂਗਰਸ ਦਾ ਅੰਕੜਾ ਉਸ ਤੋਂ ਵੱਧ, ਆਮ ਆਦਮੀ ਪਾਰਟੀ ਦਾ ਅੰਕੜਾ, ਵਿਕਰੀ 'ਚ ਅੰਕੜਾ ਵੱਧਦਾ ਹੀ ਜਾ ਰਿਹਾ।
ਹੂੰ ਜੀ ਹੂੰ
ਮੈਡਮ, ਇਹਦਾ ਸਵਾਲ ਸਰਕਾਰਾਂ ਤੇ ਉੱਠਦਾ, ਇਹਦੇ ਤੇ ਨਕੇਲ ਕੱਸਣ ਵਾਸਤੇ ਅਸੀਂ ਕਿਹਨਾਂ ਨੂੰ ਕਹੀਏ ਜੀ?
ਜੀ ਬਿਲਕੁਲ। ਦੇਖੋ ਇੱਥੇ ਲਗਾਤਾਰ ਜਿਹੜਾ ਪ੍ਰਸ਼ਾਸਨ ਤੇ ਵੀ ਸਵਾਲ ਉੱਠਦੇ ਨੇ। ਦੇਖੋ ਪ੍ਰਸ਼ਾਸਨ ਵੀ ਪਰ ਇੱਥੇ ਉਦੋਂ ਹੀ ਕੰਮ ਕਰੇਗਾ ਜੇਕਰ ਸਰਕਾਰਾਂ ਵੱਲੋਂ ਉਹਨਾਂ ਨੂੰ ਇੱਕ ਇੱਥੇ ਕੋਈ ਨਾ ਕੋਈ ਤਿਆਰੀ ਸਰਕਾਰ ਪ੍ਰੋਵਾਈਡ ਕਰੇ। ਕਾਫੀ ਜਗ੍ਹਾ ਨੇ ਜਿੱਥੇ ਨਾਕੇਬੰਦੀਆਂ ਵੀ ਕੀਤੀਆਂ ਗਈਆਂ ਨੇ, ਘਰਾਂ ਦੀ ਚੈਕਿੰਗਾਂ ਵੀ ਕੀਤੀਆਂ ਗਈਆਂ ਨੇ, ਜਿਹੜੇ ਨਸ਼ਾ ਤਸਕਰੀ ਕਰਦੇ ਨੇ ਉਹਨਾਂ ਦੇ ਵੀ ਘਰਾਂ ਦੇ ਇੱਥੇ ਚੈਕਿੰਗਾਂ ਕੀਤੀਆਂ ਗਈਆਂ ਨੇ, ਪਰ ਇਹਨਾਂ ਚੀਜ਼ਾਂ ਦੇ ਵਿੱਚ ਰੋਕਥਾਮ ਜਿਹੜੀ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਹੋ ਪਾ ਰਹੀ। ਕੀ ਕਹਿਣਾ ਚਾਹੋਗੇ ਸ਼ਰਮਾ ਜੀ?
ਮੈਡਮ, ਰੋਕਥਾਮ ਦੀ ਲੋੜ ਥੋੜੋ ਹੈ ਜੀ ਸਾਨੂੰ।
ਹੂੰ।
ਸਾਨੂੰ ਸ਼ਰਾਬ ਹੀ ਕਿਉਂ ਮਿਲ ਰਹੀ ਹੈ ਜੀ?
ਜੀ।
ਅਸੀਂ ਜ਼ਹਿਰ ਪਾਉਣ ਦਾ ਜਰੀਆ ਸਰਕਾਰ ਬਣਾਈ ਕਿਉਂ ਰਹੀ ਹੈ ਜੀ?
ਹੂੰ।
ਜੇ ਅਸੀਂ ਉਸ ਦੀ ਜੜੇ ਖਤਮ ਕਰਦੇ ਸੀ, ਸ਼ਰਾਬ ਨੂੰ ਇਹ ਨਾ ਆਪਣੇ ਵਿੱਚ ਐਂਟਰ ਹੋਣ ਦਈਏ ਜਾਂ ਸਰਕਾਰਾਂ ਨੂੰ ਕਹੀਏ ਵੀ ਸ਼ਰਾਬ ਇਹਨਾਂ ਵਿੱਚੋਂ ਤੁਸੀਂ ਜੀ,
ਜੀ। ਹੂੰ। ਜੀ।
ਕਿਉਂਕਿ ਸ਼ਰਾਬ ਮੈਡਮ ਦੇਖੋ ਜ਼ਹਿਰ ਤਾਂ ਹੈਗੀ ਹੈਗੀ, ਉਹਦੇ ਵਿੱਚ ਜ਼ਹਿਰ ਮਿਲਾਈ ਜਾਂਦੀ ਹੈ, ਜੋ ਵੀ ਕਰਿਆ ਜਾਂਦਾ, ਜਿਹੜਾ ਵੀ ਕਰਦਾ ਉਹ ਬਾਅਦ ਦੀ ਗੱਲ ਹੋ ਗਈ ਮੈਡਮ।
ਹੂੰ। ਜੀ। ਹੂੰ।
ਪਹਿਲਾਂ ਤਾਂ ਸ਼ਰਾਬ ਬਣੀ ਹੈ ਨਾ ਜੀ।
ਜੀ।
ਜਿਹੜੀ ਸ਼ਰਾਬ ਤੁਸੀਂ ਬਿਨਾਂ ਜ਼ਹਿਰ ਤੋਂ ਵੀ ਮੈਡਮ, ਜੇ ਕਿਸੇ ਨੇ ਕੋਈ ਮਿਲਾਵਟ ਵੀ ਨਹੀਂ ਕੀਤੀ ਹੋਈ, ਤੁਸੀਂ ਆਮ ਵੀ ਸ਼ਰਾਬ ਹੈ, ਉਹ ਕਿਤੇ ਨਾ ਕਿਤੇ ਜ਼ਹਿਰ ਹੈ, ਕਿਤੇ ਨਾ ਕਿਤੇ ਪੈਸੇ ਦਾ ਨੁਕਸਾਨ ਕਰਦੀ ਹੈ, ਲੜਾਈ ਝਗੜੇ ਦਾ ਕਾਰਨ ਬਣਦੀ ਹੈ, ਲੋਕਾਂ ਦੇ ਪਤਾ ਨਹੀਂ ਕਿੰਨੇ ਕੁ ਘਰ ਟੁੱਟ ਗਏ, ਕਿੰਨੀਆਂ ਕੁ ਭੈਣਾਂ ਦੇ ਸੁਹਾਗ ਉਜੜ ਗਏ ਆ, ਪਤਾ ਨਹੀਂ ਕਿੰਨਾ ਕੁ ਨੁਕਸਾਨ ਕਰਦੀ ਹੈ ਸ਼ਰਾਬ, ਵੈਸੇ ਵੀ ਜ਼ਹਿਰ ਹੈ ਜੀ।
ਹੂੰ। ਹੂੰ। ਜੀ। ਜੀ। ਹੂੰ। ਤੇ ਸਭ ਤੋਂ ਵੱਡਾ ਦੇਖੋ ਸਰ ਇੱਥੇ ਕਾਰਨ ਜਿਹੜਾ ਆਪਾਂ ਕਹਿ ਸਕਦੇ ਹਾਂ, ਜੇਕਰ ਆਪਾਂ ਕਾਰਨਾਂ ਦੀ ਇੱਥੇ ਗੱਲ ਕਰੀਏ, ਕੀ ਲੱਗਦਾ ਕਿ ਦੇਖੋ ਸਰਕਾਰਾਂ ਨੂੰ ਵੀ ਇਹੀ ਚੀਜ਼ਾਂ ਤੋਂ ਸਭ ਤੋਂ ਵੱਧ ਜਿਹੜਾ ਮੁਨਾਫਾ ਹੈ ਉਹ ਹੁੰਦਾ ਹੈ, ਤਾਂ ਹੀ ਸਰਕਾਰਾਂ ਕਿਤੇ ਨਾ ਕਿਤੇ ਨਾਕਾਮ ਨੇ ਸਭ ਚੀਜ਼ਾਂ ਨੂੰ ਖਤਮ ਕਰਨ ਦੇ ਵਿੱਚ।
ਤਾਂ ਉਸ ਜ਼ਹਿਰ ਨੂੰ ਰੋਕਣ ਵਾਸਤੇ ਮੈਡਮ ਦੇਖੋ, ਸ਼ਰਾਬ ਇਸ ਹਿਸਾਬ ਨਾਲ ਵੇਚੀ ਜਾਂਦੀ ਹੈ ਵੀ ਹਰ ਇੱਕ ਨੁੱਕਰ ਤੇ ਠੇਕਾ ਪਿਆ ਹੁੰਦਾ ਜੀ।
ਹੂੰ। ਜੀ।
ਦੇਖੋ ਤੁਸੀਂ ਜ਼ਹਿਰ ਵੰਡਣ ਦੀ ਜਿਹੜੀ ਜਾਂ ਜ਼ਹਿਰ ਵੇਚਣ ਦੀ ਗੱਲ ਕਰਦੇ ਹੋ ਮੈਡਮ, ਕਾਹਦੀਆਂ ਉਹ ਕਮਾਈਆਂ ਜਿਹੜੇ ਸਾਡੇ ਲੋਕ ਮਾਰ ਕੇ ਕਮਾਈਆਂ ਕਰੀਆਂ ਜੀ ਸਰਕਾਰਾਂ ਨੇ,
ਹੂੰ। ਜੀ।
ਸਾਡੀ ਦੁਨੀਆ ਮਾਰ ਕੇ, ਪਬਲਿਕ ਮਾਰ ਕੇ ਉਹ ਕਾਹਦੀ ਕਮਾਈਆਂ ਚ ਅੰਕੜਾ ਕਰਨਗੇ? ਜਿਹੜੇ ਉਹ ਖਜ਼ਾਨੇ ਭਰਨਗੇ, ਕਿਹਨਾਂ ਵਾਸਤੇ ਉਹ ਖਜ਼ਾਨੇ ਭਰਨਗੇ ਜੀ?
ਹੂੰ।
ਸਾਡੇ ਹੀ ਟੈਕਸ ਦਾ ਪੈਸਾ ਉਹ ਉਲਟ ਜਗ੍ਹਾ ਤੇ ਲਗਾ ਰਹੀ ਹੈ ਸਰਕਾਰ, ਸ਼ਰਾਬ ਤੇ ਲਗਾ ਰਹੀ ਹੈ।
ਜੀ। ਹੂੰ।
ਦੇਖੋ ਅਸੀਂ ਅੱਜ ਤੋਂ ਨਹੀਂ, ਤਾਂ ਬਹੁਤ ਦੇਰ ਤੋਂ ਕਹਿੰਦੇ ਆ ਰਹੇ ਹਾਂ ਵੀ ਸ਼ਰਾਬ ਨੂੰ ਤੁਸੀਂ ਨਸ਼ਾ ਨਹੀਂ ਕਰਦੇ, ਸ਼ਰਾਬ ਦੀ ਵਿਕਰੀ 'ਚ ਵਾਧਾ ਕਰਦੇ ਆ। ਉਹਦੇ ਪੁਆਇੰਟ ਤੇ ਉਹਨੂੰ ਰੋਕਣ ਵਾਸਤੇ ਅਸੀਂ ਕਿਹਨਾਂ ਕੋਲ ਜਾਈਏ ਜੀ?
ਹੂੰ। ਜੀ। ਕਿਤੇ ਨਾ ਕਿਤੇ ਉਹੀ ਗੱਲ ਆ ਜਾਂਦੀ ਹੈ, ਦੇਖੋ ਸਰਕਾਰਾਂ ਤੇ ਵੀ ਫਿਰ ਜਿਹੜੇ ਸਵਾਲ ਨੇ ਇੱਥੇ ਵੱਡੇ ਖੜੇ ਹੁੰਦੇ ਨੇ। ਕੀ ਲੱਗਦਾ ਹੈ ਕਿ ਦੇਖੋ ਸਰਕਾਰਾਂ ਨੂੰ ਤਾਂ ਆਪਾਂ ਇੱਥੇ ਦੋਸ਼ ਦੇ ਹੀ ਦਿੰਨੇ ਆ, ਤੇ ਦੂਜੇ ਪਾਸੇ ਜੇਕਰ ਆਪਾਂ ਲੋਕਾਂ ਦੀ ਵੀ ਗੱਲ ਕਰੀਏ ਕਿ ਜਿਹੜੇ ਲੋਕ ਹਮੇਸ਼ਾ ਦੇਖੋ ਸ਼ਰਾਬ 'ਚ ਧੁੱਤ ਹੋ ਕੇ ਰਹਿੰਦੇ ਨੇ, ਉਹ ਲੋਕਾਂ ਨੂੰ ਵੀ ਇੱਥੇ ਸੋਚਣ ਸਮਝਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਸ਼ਰਾਬ ਸਿਰਫ ਨਾ ਸਿਰਫ ਜਿਵੇਂ ਸ਼ਰਾਬੀ ਲੋਕ ਹੀ ਪੀਂਦੇ ਨੇ, ਬਲਕਿ ਜੇਕਰ ਆਪਾਂ ਗੱਲਾਂ ਇੱਥੇ ਗੱਲ ਕਰੀਏ ਇਵੈਂਟਸ ਵਗੈਰਾ ਦੀ, ਤਾਂ ਇੱਥੇ ਵੀ ਦੇਖੋ ਸ਼ਰਾਬ ਜਿਹੜੀ ਹੈ ਉਹ ਕਾਫੀ ਮਾਤਰਾ ਦੇ ਵਿੱਚ ਇਵੈਂਟਸ ਦੇ ਵਿੱਚ ਵੀ ਦੇਖੀ ਜਾ ਸਕਦੀ ਹੈ। ਕੀ ਕਹਿਣਾ ਚਾਹੋਗੇ, ਇੱਥੇ ਲੋਕਾਂ ਨੂੰ ਵੀ ਸਾਵਧਾਨੀ ਦੇ ਨਾਲ ਕਿਤੇ ਨਾ ਕਿਤੇ ਜੇਕਰ ਡਰਿੰਕ ਕਰਨੀ ਵੀ ਹੈ ਤਾਂ ਕਰਨੀ ਚਾਹੀਦੀ ਹੈ?
ਮੈਡਮ ਦੇਖੋ, ਜਿਹੜਾ ਸ਼ਰਾਬ ਪੀਂਦਾ ਉਹਦੇ ਵਾਸਤੇ ਇਹ ਸਵਾਲ ਮੈਟਰ ਨਹੀਂ ਜੀ ਕਰਦਾ, ਕਿਉਂਕਿ ਉਹ ਤਾਂ ਕਹੂਗਾ ਮੈਂ ਤਾਂ ਸ਼ਰਾਬ ਪੀਣੀ ਹੈ ਜੀ, ਮੈਨੂੰ ਕੀ, ਮੈਂ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਪੰਜ ਨਹੀਂ।
ਜੀ। ਹੂੰ।
ਅਗਰ ਸ਼ਰਾਬ ਨੁਕਸਾਨ ਨਾ ਕਰੇ ਜਾਂ ਸ਼ਰਾਬ ਗੜਬੜਾ ਨਾ ਕਰੇ ਤਾਂ ਫਿਰ ਅਸੀਂ ਇਹਨੂੰ ਬੰਦ ਕਰਨ ਦੀ ਗੱਲ ਕਿਉਂ ਕਰੀਏ ਜੀ?
ਹੂੰ। ਜੀ। ਹੂੰ।
ਜੇ ਸ਼ਰਾਬ ਪੀਣੇ ਵਾਲਾ ਸਮਝ ਲੈ ਵੀ ਮੈਂ ਤਾਂ ਚੱਲ ਕੋਈ ਗੱਲ ਨਹੀਂ, ਮੈਂ ਤਾਂ ਪੈਗ ਜਾਂ ਦੋ ਪੈਗ ਲਾਉਣੇ, ਰੋਟੀ ਖਾਣੀ, ਸੌ ਜਾਣਾ। ਬਹੁਤ ਲੋਕ ਆ ਮੈਡਮ, ਬਹੁਤ ਲੋਕ ਇਹੋ ਜਿਹੇ ਆ ਜਿਹੜਾ ਆਪਣਾ ਕੰਮ ਕਰਦੇ ਆ, ਕਿਤੇ ਨਾ ਕਿਤੇ ਸ਼ਾਮ ਨੂੰ ਦੋ ਪੈਗ ਲਾਉਣੇ, ਆਨੰਦ ਦੀ ਰੋਟੀ ਖਾਂਦੇ, ਕਿਤੇ ਨਾ ਕਿਤੇ ਜਿਹੜੀ ਦਾਰੂ ਹੈ, ਉਹ ਸ਼ਰਾਬ ਹੈ, ਕਿਤੇ ਨਾ ਕਿਤੇ ਉਹਨੂੰ ਘੱਟ ਪੀਏ, ਦਵਾਈ ਦੇ ਤੌਰ ਤੇ ਲਈਏ, ਦਵਾਈ ਦਾ ਵੀ ਕੰਮ ਕਰਦੀ, ਏਦਾਂ ਦੀ ਗੱਲ ਨਹੀਂ।
ਹੂੰ। ਹੂੰ। ਜੀ। ਹੂੰ।
ਲੇਕਿਨ ਜਦੋਂ ਅਸੀਂ ਲਿਮਟ ਤੋਂ ਬਾਹਰ ਹੋ ਜਾਣਾ, ਪੈਗ ਲਾ ਲਿਆ, ਦੋ ਪੈਗ ਲਾ ਲਿਆ, ਪਊਆ ਅੱਧੀ ਆ, ਪੌਣੀ ਬੋਤਲ, ਬੋਤਲ ਉਹਦੇ ਬਾਅਦ ਪੀ ਕੇ ਲੜਾਈ ਹੋਣੀ, ਝਗੜਾ ਹੋਣਾ, ਸਰੀਰ ਦਾ ਨੁਕਸਾਨ ਕਰਨਾ, ਲੀਵਰ ਤੇ ਉਹਦੇ ਫਰਕ ਪਾਉਣਾ।
ਹੂੰ। ਜੀ। ਹੂੰ।
ਦੇਖੋ ਕਿੰਨਾ ਨੁਕਸਾਨ ਹੁੰਦਾ। ਜੇ ਪੀਣੇ ਵਾਲੇ ਦੇ ਕੰਟਰੋਲ ਦੇ ਵਿੱਚ ਹੋਵੇ ਤਾਂ ਪੀਣੇ ਵਾਲਾ ਕੰਟਰੋਲ ਕਰ ਲਵੇ।
ਜੀ। ਹੂੰ।
ਕਿਤੇ ਨਾ ਕਿਤੇ ਸਰਕਾਰ ਨੂੰ ਸਿਸਟਮ ਬਣਾਉਣਾ ਚਾਹੀਦਾ ਵੀ ਇੱਕ ਬੰਦੇ ਨੂੰ ਇੱਕ ਦਿਨ ਦੇ ਵਿੱਚ ਕਿੰਨੀ ਸ਼ਰਾਬ ਦੇਣੀ ਚਾਹੀਦੀ ਹੈ।
ਹੂੰ। ਤੇ ਸਭ ਤੋਂ ਵੱਡੀ ਗੱਲ ਜਿਹੜੀ ਹੈ ਸਰ ਕਿ ਪਹਿਲਾਂ ਚਲੋ ਹੁੰਦਾ ਸੀ ਕਿ ਬਾਹਰ ਵਾਈ ਜਾਂ ਫਿਰ ਸੜਕਾਂ ਉੱਤੇ ਜਿਹੜੇ ਠੇਕੇ ਦੇਖੇ ਜਾਂਦੇ ਸੀ, ਪਰ ਹੁਣ ਇੱਥੇ ਜਿਹੜਾ ਗਲੀ ਗਲੀ ਮੁਹੱਲਾ ਮੁਹੱਲਾ ਹੈ, ਕਿਤੇ ਨਾ ਕਿਤੇ ਸ਼ਰਾਬ ਦੀ ਜਿਹੜੀ ਵਿਕਰੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ। ਨਾ ਸਿਰਫ ਸ਼ਰਾਬ ਬਲਕਿ ਜਿਹੜੇ ਹੋਰ ਵੀ ਨਸ਼ੇ ਨੇ ਉਹਨਾਂ ਦੀ ਵਿਕਰੀ ਵੀ ਇੱਥੇ ਲਗਾਤਾਰ ਵੱਧਦੀ ਹੋਈ ਨਜ਼ਰ ਆਉਂਦੀ ਹੈ। ਇਹ ਹਰ ਰੋਜ਼ ਹੀ ਆਪਾਂ ਸੋਸ਼ਲ ਮੀਡੀਆ ਰਾਹੀਂ ਜਾਂ ਖਬਰਾਂ ਰਾਹੀਂ ਦੇਖਦੇ ਹੀ ਹਾਂ।
ਮੈਡਮ, ਜਿਹੜਾ ਆਮ ਨਸ਼ਾ ਵਿਕਦਾ ਉਹ ਤਾਂ ਗੁਰਦੁਆਰੇ ਮੰਦਿਰਾਂ ਦੇ ਨੇੜੇ ਤੇੜੇ ਵਿਕਦਾ ਹੈ ਜੀ, ਗੁਪਤ ਵਿਕਦਾ, ਲੋਕਾਂ ਨੂੰ ਪਤਾ ਨਹੀਂ ਜੀ ਕੌਣ ਕਿਆ ਵੇਚ ਰਿਹਾ ਹੈ।
ਜੀ।
ਕਿਤੇ ਨਾ ਕਿਤੇ ਅਸੀਂ ਦੇਖਿਆ ਧਾਰਮਿਕ ਸਥਾਨਾਂ ਤੋਂ ਕੁਛ ਹੀ ਦੂਰੀ ਤੇ ਠੇਕਾ ਹੁੰਦਾ ਹੈ ਜੀ।
ਹੂੰ।
ਉਹਨਾਂ ਪਿੰਡਾਂ ਦੇ ਵਿੱਚ ਲੜਾਈਆਂ ਵੀ ਹੁੰਦੀਆਂ, ਬੀਬੀਆਂ ਭੈਣਾਂ ਝਗੜੇ ਵੀ ਕਰਦੀਆਂ, ਪਰ ਕਿਤੇ ਨਾ ਕਿਤੇ ਸਰਕਾਰ ਦੇ ਦਮ ਤੇ ਉਹ ਠੇਕਾ ਉੱਥੇ ਦਾ ਉੱਥੇ ਹੀ ਹੁੰਦਾ, ਜਸ ਦੇ ਤਸ ਨਹੀਂ ਜੀ ਹੁੰਦਾ।
ਹੂੰ।
ਕਿਉਂਕਿ ਸਰਕਾਰਾਂ ਇਸ ਚੀਜ਼ ਨੂੰ ਵੇਚ ਕੇ ਪੈਸਾ ਕਮਾਈ ਦੇ, ਇੱਕ ਪੈਸੇ ਦੇ ਕਮਾਉਣ ਦੀ ਗੱਲ ਕਰਦੀਆਂ, ਪੈਸੇ ਦੇ ਅੰਕੜਿਆਂ ਕਮਾਉਣ ਦੇ ਅੰਕੜਿਆਂ 'ਚ ਵਾਧਾ ਕਰਨਾ ਚਾਹੁੰਦੀਆਂ, ਤੇ ਸਾਡੇ ਸਾਡੇ ਲੋਕਾਂ ਨੂੰ ਜਾਂ ਲੋਕਾਂ ਦੇ ਵਿੱਚ ਜ਼ਹਿਰ ਵੰਡ ਕੇ ਉਹ ਪੈਸਾ ਕਮਾ ਕੇ ਖਜ਼ਾਨੇ 'ਚ ਲਿਜਾ ਕੇ ਫਿਰ ਤੁਸੀਂ ਉਹ ਪੈਸੇ ਦਾ ਕਿਆ ਕਰੋਗੇ?
ਹੂੰ।
ਜਾਂ ਸਾਡੇ ਲੋਕ ਦਸ ਵੀਹ ਜਾਂ ਤੀਹ ਜਾਂ ਚਾਲੀ ਪਰਸੈਂਟ ਜ਼ਹਿਰੀਲੀਆਂ ਸ਼ਰਾਬਾਂ ਪੀ ਕੇ ਮਰ ਜਾਣਗੇ ਜੀ।
ਜੀ ਜੀ ਬਿਲਕੁਲ। ਦੇਖੋ ਇੱਥੇ ਉਹੀ ਗੱਲ ਆ ਜਾਂਦੀ ਹੈ ਕਿ ਅ, ਕਿਤੇ ਨਾ ਕਿਤੇ ਜਿਵੇਂ ਇੱਕ ਗੱਲ ਹੋਰ ਤੁਸੀਂ ਕੀਤੀ ਹੈ ਕਿ ਦੇਖੋ ਬਹੁਤ ਜਗ੍ਹਾਵਾਂ ਅਜਿਹੀਆਂ ਨੇ ਜਿੱਥੇ ਦੇਖੋ ਗੁਰਦੁਆਰਾ ਸਾਹਿਬ ਦੇ ਅ, ਬਿਲਕੁਲ ਨਜ਼ਦੀਕ ਵੀ ਆਪਾਂ ਬਹੁਤ ਸਾਰੇ ਮਾਮਲੇ ਦੇਖੇ ਨੇ ਕਿ ਸ਼ਰਾਬ ਦੇ ਠੇਕੇ ਨੇ ਜਾਂ ਫਿਰ ਹੋਰ ਨਸ਼ੇ ਵਿਕਦੇ ਨੇ। ਤੇ ਇੱਕ ਹੋਰ ਜਿਹੜੀ ਸੋਸ਼ਲ ਮੀਡੀਆ ਤੇ ਅੱਜ ਮੈਂ ਇੱਕ ਵੀਡੀਓ ਦੇਖੀ ਸਰ, ਜਿਸ ਦੇ ਵਿੱਚ ਦਿਖਾਇਆ ਜਾ ਰਿਹਾ ਸੀ ਕਿ ਇੱਕ ਗੁਰੂ ਘਰ ਦੇ ਸਾਹਮਣੇ ਹੀ ਠੇਕਾ ਖੁੱਲਿਆ ਹੋਇਆ ਤੇ ਪਬਲਿਕ ਜਿਹੜੀ ਹੈ ਕਾਫੀ ਰੋਸ਼ ਦੇ ਵਿੱਚ ਹੈ। ਇੱਥੇ ਕੀ ਲੱਗਦਾ ਹੈ ਤੁਹਾਨੂੰ ਕਿ ਕਾਫੀ ਜ਼ਿਆਦਾ ਧਾਰਮਿਕ ਚੀਜ਼ਾਂ ਦਾ ਵੀ ਇੱਥੇ ਖੰਡਨ ਹੋ ਜਾਂਦਾ ਹੈ, ਕਿਉਂਕਿ ਦੇਖੋ ਸਰਕਾਰਾਂ ਸਿਰਫ ਮੁਨਾਫੇ ਵੱਲ ਨੂੰ ਦੇਖਦੀਆਂ ਨੇ, ਪਰ ਇੱਥੇ ਕਿਤੇ ਨਾ ਕਿਤੇ ਲੋਕਾਂ ਦੀ ਆਸਥਾ 'ਚ ਵੀ ਠੇਸ ਪਹੁੰਚਦੀ ਹੈ।
ਬਿਲਕੁਲ ਮੈਡਮ, ਦੇਖੋ ਮੈਂ ਤਾਂ ਹੁਣੇ ਕਹਿ ਕੇ ਹਟਿਆ ਜੀ ਵੀ ਕਿ ਧਾਰਮਿਕ ਸਥਾਨਾਂ ਦੇ ਨੇੜੇ ਤੇੜੇ ਜਿਹੜਾ ਨਸ਼ਾ ਆਮ ਵਿਕਦਾ, ਗੁਪਤ ਵੇਚ ਵਿਕਦਾ, ਜੇਬਾਂ 'ਚ ਪਾ ਕੇ ਵਿਕਦਾ, ਉਹ ਤਾਂ ਕਿਸੇ ਨੂੰ ਦਿਖਦਾ ਨਹੀਂ ਜੀ।
ਹੂੰ। ਜੀ। ਹੂੰ।
ਕਿਤੇ ਨਾ ਕਿਤੇ ਧਾਰਮਿਕ ਸਥਾਨਾਂ ਦੇ ਨੇੜੇ ਤੁਸੀਂ ਠੇਕੇ ਖੋਲ ਦਿੰਦੇ ਹੋ, ਉਹ ਚੱਕੇ ਨਹੀਂ ਜਾਂਦੇ। ਉੱਥੇ ਭੈਣਾਂ ਦਾ ਗੁੱਸਾ, ਭਰਾਵਾਂ ਦਾ ਗੁੱਸਾ ਕਿਤੇ ਨਾ ਕਿਤੇ ਜਾਇਜ਼ ਹੁੰਦਾ, ਪਰ ਸਰਕਾਰਾਂ ਦੇ ਦਮ ਦੇ ਨਾਲ ਉਹ ਠੇਕਾ ਠੇਕਾ ਜਸ ਤੇ ਤਸ ਵਿਕਦਾ, ਉੱਥੇ ਦਾ ਉੱਥੇ ਹੀ ਰਹਿੰਦਾ ਜੀ।
ਹੂੰ। ਜੀ। ਹੂੰ।
ਕਿਉਂ? ਕਿਉਂਕਿ ਸਰਕਾਰ ਸ਼ਰਾਬ ਵੇਚਦੀ ਹੈ, ਪੈਸਿਆਂ ਦੇ ਕਮਾਈ ਦੇ ਅੰਕੜੇ 'ਚ ਵਾਧਾ ਕਰਨਾ ਚਾਹੁੰਦੀ ਹੈ, ਲੋਕਾਂ ਨੂੰ ਮਾਰ ਕੇ ਪੈਸੇ ਕਮਾਏ ਤਾਂ ਕਮਾ ਕੇ ਖਜ਼ਾਨੇ 'ਚ ਪਾਏ ਤਾਂ ਕਿਆ ਪਾਏ ਜੀ।
ਹੂੰ। ਜੀ ਬਿਲਕੁਲ। ਤੇ ਜੇਕਰ ਪ੍ਰਸ਼ਾਸਨ ਦੀ ਗੱਲ ਕਰੀਏ ਸਰ ਤਾਂ ਬਹੁਤ ਸ- ਅ, ਜਿਹੜੇ ਸਵਾਲ ਨੇ ਉਹ ਪ੍ਰਸ਼ਾਸਨ ਦੇ ਵੀ ਇੱਥੇ ਖੜੇ ਹੁੰਦੇ ਨੇ, ਕਿਉਂਕਿ ਪ੍ਰਸ਼ਾਸਨ ਤੇ ਇੱਦਾਂ ਸਵਾਲ ਖੜੇ ਹੁੰਦੇ ਨੇ ਕਿਉਂਕਿ ਦੇਖੋ ਜਿੱਥੇ ਵੀ ਜੇਕਰ ਕੋਈ ਇਨਸਾਨ ਕਹਿੰਦਾ ਹੈ ਕਿ ਇੱਥੇ ਨਸ਼ਾ ਤਸਕਰੀ ਬੰਦ ਹੋਣੀ ਚਾਹੀਦੀ ਹੈ, ਪਰ ਫਿਰ ਵੀ ਉੱਥੇ ਉਹ ਜਿਹੜਾ ਨਸ਼ਾ ਹੈ ਉਹ ਉੱਦਾਂ ਹੀ ਚੱਲ ਰਿਹਾ ਹੁੰਦਾ ਹੈ। ਕਿਤੇ ਨਾ ਕਿਤੇ ਇਸ ਦੇ ਵਿੱਚ ਪ੍ਰਸ਼ਾਸਨ ਦੀ ਵੀ ਮਿਲੀ ਭੁਗਤ ਵਿੱਚ ਵਿੱਚ, ਕਿਉਂਕਿ ਕਈ ਲੋਕ ਅਜਿਹੇ ਹੁੰਦੇ ਨੇ ਜਿਹੜੇ ਜਿਨ੍ਹਾਂ ਨੂੰ ਆਪਾਂ ਕਾਲੀਆਂ ਭੇਡਾਂ ਹਮੇਸ਼ਾ ਕਹਿੰਦੇ ਆ।
ਮੈਡਮ, ਪ੍ਰਸ਼ਾਸਨ ਵੀ ਤਾਂ ਸਰਕਾਰ ਹੈ ਜੀ, ਪ੍ਰਸ਼ਾਸਨ ਸਰਕਾਰ ਤੋਂ ਉਲਟ ਚੱਲ ਲੂਗਾ ਜੀ?
ਹੂੰ ਜੀ।
ਉੱਦਾਂ ਦੇ ਸਰਕਾਰ ਦੇ ਆਦੇਸ਼ ਹੋਣੇ ਆ, ਉਦਾਂ ਦਾ ਹੀ ਪ੍ਰਸ਼ਾਸਨ ਨੇ ਚੱਲਣਾ।
ਹੂੰ
ਜਿਹੜਾ ਪ੍ਰਸ਼ਾਸਨ ਹੁੰਦਾ ਹਮੇਸ਼ਾ ਹੀ ਸਰਕਾਰ ਦੇ ਅੰਡਰ 'ਚ ਹੁੰਦਾ, ਸਰਕਾਰ ਦੇ ਅੰਡਰ 'ਚ ਚੱਲਣਾ ਪੈਂਦਾ ਹੈ ਜੀ।
ਹੂੰ
ਜੇ ਉਹੀ ਸਰਕਾਰਾਂ ਕਿਤੇ ਨਾ ਕਿਤੇ ਸਹੀ ਦਿਸ਼ਾ 'ਚ ਪ੍ਰਸ਼ਾਸਨ ਤੋਂ ਸਹੀ ਕੰਮ ਕਰਾਉਣ, ਸਹੀ ਲੋਕਾਂ ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਭੇਜਣ, ਜਾਂ ਕਿਤੇ ਨਾ ਕਿਤੇ ਜੋ ਉਹ ਚੀਜ਼ਾਂ ਪ੍ਰੋਵਾਈਡ ਕਰਾਉਣ ਜਿਹੜੀਆਂ ਲੋਕਾਂ ਦੀ ਸਿਹਤ ਵਾਸਤੇ ਨੁਕਸਾਨ ਨਹੀਂ ਹੁੰਦਾ, ਤਾਂ ਕਿਤੇ ਨਾ ਕਿਤੇ ਲੋਕ ਸਰਕਾਰਾਂ ਨੂੰ ਚੰਗਾ ਕਹਿਣ।
ਹੂੰ ਜੀ। ਹੂੰ
ਸਰਕਾਰਾਂ ਨੂੰ ਚੰਗਾ ਇਸ ਕਰਕੇ ਨਹੀਂ ਕਹਿੰਦੇ ਵੀ ਸਰਕਾਰਾਂ, ਦੇਖੋ ਪ੍ਰਸ਼ਾਸਨ ਹੁਣ ਕਰਦਾ, ਉਹ ਕਿਹਦੇ ਦਮ ਤੇ ਕਰਦਾ? ਉਹ ਵੀ ਸਰਕਾਰਾਂ ਦੇ ਦਮ ਤੇ ਕਰਦਾ।
ਜੀ।
ਚੰਗਾ ਕਰਦਾ, ਮਾੜਾ ਕਰਦਾ, ਉਹ ਸਰਕਾਰਾਂ ਦੇ ਦਮ ਤੇ ਕਰਦਾ। ਜੇ ਸਰਕਾਰਾਂ ਦੇ ਦਮ ਤੇ ਨਹੀਂ ਕਰਦਾ ਤਾਂ ਫਿਰ ਕਿਹਦੀ ਸ਼ਹਿ ਤੇ ਕਰਦਾ ਜੀ?
ਹੂੰ ਜੀ ਬਿਲਕੁਲ। ਤੇ ਜੇਕਰ ਇਸ ਨੂੰ ਆਪਾਂ ਸਰ ਰਾਜਨੀਤੀ ਦੇ ਨਾਲ ਜੋੜ ਕੇ ਦੇਖੀਏ, ਕੀ ਲੱਗਦਾ ਹੈ ਕਿ ਦੇਖੋ ਮੌਜੂਦਾ ਸਰਕਾਰ ਜਿਹੜੀ ਹੈ ਇੱਥੇ ਭਗਵੰਤ ਮਾਨ ਦੀ ਸਰਕਾਰ ਹੈ, ਤੇ ਜਿਹੜੀ ਹੋਰ ਜਿਹੜੀ ਸਾਬਕਾ ਸਰਕਾਰਾਂ ਨੇਗੀਆਂ, ਕੀ ਲੱਗਦਾ ਹੈ ਕਿ ਅੰਕੜੇ ਜਿਹੜੇ ਨੇ ਲਗਾਤਾਰ ਵਧੇ ਨੇ ਜਾਂ ਘਟੇ ਨੇ, ਕੀ ਲੱਗਦਾ ਹੈ?
ਮੈਡਮ, ਵੱਧਦੇ ਹੀ ਜਾ ਰਹੇ। ਮੈਂ ਤਾਂ ਜਿਵੇਂ ਪਹਿਲਾਂ ਕਹਿ ਚੁੱਕਿਆ ਵੀ ਜਿਹੜਾ ਅਕਾਲੀ ਦਲ ਪਾਰਟੀ ਦਾ ਜਿਹੜਾ ਅੰਕੜਾ ਸੀ ਸ਼ਰਾਬ ਵੇਚਣ ਦਾ, ਤੁਸੀਂ ਇਤਿਹਾਸ ਖੋਲ ਕੇ ਦੇਖ ਲਿਓ।
ਹੂੰ ਜੀ। ਹੂੰ
ਰਜਿੰਦਰ ਜੀ ਮਾਨਸਾ ਤੋਂ ਜੁੜਦੇ ਹੁੰਦੇ ਆ, ਉਂਗਲੀਆਂ ਤੇ ਜੋੜ ਕੇ ਬੈਠੇ ਆ ਜੀ। ਕਾਲਰ ਜੁੜਨਗੇ ਜਾਂ ਕਿਤੇ ਗੱਲ ਹੋਊਗੀ ਤਾਂ ਉਹਨਾਂ ਤੇ ਗੱਲ ਕਰ ਵੀ ਲਿਓ ਜੀ।
ਜੀ। ਹੂੰ
ਦੇਖੋ, ਜਿਹੜਾ ਅਕਾਲੀ ਦਲ ਦਾ ਅੰਕੜਾ ਸੀਗਾ ਸ਼ਰਾਬ ਵਿਕਰੀ ਦਾ, ਉਹ ਕੁਛ ਸੀਗਾ, ਉਸ ਤੋਂ ਵੱਧ ਕੇ ਕਾਂਗਰਸ ਨੇ ਦਿੱਤਾ, ਉਸ ਤੋਂ ਵੱਧ ਕੇ ਆਮ ਆਦਮੀ ਪਾਰਟੀ ਨੇ ਦਿੱਤਾ। ਤੁਸੀਂ ਵਿਕਰੀ 'ਚ ਵਾਧਾ ਕਰ ਰਹੇ ਹੋ, ਤੁਸੀਂ ਜ਼ਹਿਰ ਵੇਚਣ 'ਚ ਵਾਧਾ ਕਰ ਰਹੇ ਹੋ।
ਹੂੰ
ਇਸ ਤੇ ਸਵਾਲ ਅਸੀਂ ਕਿਹਦੇ ਅੱਗੇ ਖੜਾ ਕਰੀਏ ਜੀ? ਮੈਂ ਤਾਂ ਵਾਰ-ਵਾਰ ਗੱਲ ਕਰਦਾ ਜੀ।
ਜੀ ਬਿਲਕੁਲ। ਤੇ ਦੇਖੋ ਅੰਕੜੇ ਜਿਹੜੇ ਨੇ ਲਗਾਤਾਰ ਵੱਧਦੇ ਜਾ ਰਹੇ ਨੇ, ਮੌਤਾਂ ਦਾ ਸਿਲਸਿਲਾ ਲਗਾਤਾਰ ਵੱਧਦਾ ਜਾ ਰਿਹਾ, ਪਰ ਪ੍ਰਸ਼ਾਸਨ ਇੱਥੇ ਚੁੱਪ ਹੈ। ਕੀ ਲੱਗਦਾ ਕਿ ਕੀ ਕਾਰਨ ਹੋ ਸਕਦੇ ਨੇ?
ਮੈਡਮ, ਕਾਰਨ ਤਾਂ ਉਹੀ ਹੈ ਜਿੱਦਾਂ ਮੈਂ ਕਿਹਾ ਵੀ ਸਰਕਾਰਾਂ ਦੇ ਅੰਡਰ 'ਚ ਹੀ ਪ੍ਰਸ਼ਾਸਨ ਨੇ ਰਹਿਣਾ ਹੁੰਦਾ।
ਹੂੰ
ਪ੍ਰਸ਼ਾਸਨ ਸਰਕਾਰ ਹੀ ਹੁੰਦੀ ਹੈ ਜੀ, ਸਰਕਾਰਾਂ ਦੇ ਬਾਹਰ ਪ੍ਰਸ਼ਾਸਨ ਨਹੀਂ ਚੱਲ ਸਕਦਾ।
ਹੂੰ
ਅਗਰ ਪ੍ਰਸ਼ਾਸਨ ਨੂੰ ਪਤਾ ਵੀ ਸਰਕਾਰਾਂ ਕਿੱਥੇ ਢਿੱਲ ਕਰਦੀਆਂ, ਕਿੱਥੇ ਅਸੀਂ ਆਹ ਕੰਮ ਕਰ ਸਕਦੇ ਹਾਂ, ਕਿੱਥੇ ਜਾਇਜ਼ ਹੋ ਸਕਦਾ, ਕਿੱਥੇ ਨਜਾਇਜ਼ ਹੋ ਸਕਦਾ, ਜੇ ਸਰਕਾਰਾਂ ਦੀ ਸਖਤਾਈ ਹੋਵੇ ਤਾਂ ਪ੍ਰਸ਼ਾਸਨ ਦਾ ਕੋਈ ਵੀ ਇੱਕ ਵੀ ਮੈਂਬਰ ਜਾਂ ਪ੍ਰਸ਼ਾਸਨ ਦਾ ਇੱਕ ਵੀ ਡਿਪਾਰਟਮੈਂਟ ਕਿਤੇ ਰਾਈਟ ਤੋਂ ਲੈਫਟ ਜਾ ਕੇ ਦਿਖਾ ਦੇਵੇ ਸਰਕਾਰਾਂ ਤੋਂ ਅਲੱਗ।
ਜੀ। ਹੂੰ ਹੂੰ
ਲੇਕਿਨ ਕਿਤੇ ਨਾ ਕਿਤੇ ਸਰਕਾਰਾਂ ਦੀ ਕਮਜ਼ੋਰੀ ਪ੍ਰਸ਼ਾਸਨ ਦੇ ਵਿੱਚ ਬੰਦੇ ਕੰਮ ਕਰਨ ਵਾਲਿਆਂ ਨੂੰ ਵੀ ਪਤਾ ਹੁੰਦਾ ਜੀ ਵੀ ਸਰਕਾਰਾਂ ਦੀ ਕਮਜ਼ੋਰੀ, ਉਹਦੇ ਹਿਸਾਬ ਨਾਲ ਫਿਰ ਕਿਤੇ ਨਾ ਕਿਤੇ ਭ੍ਰਿਸ਼ਟਾਚਾਰੀ ਲਾ ਲਓ, ਲੁੱਟਾਂ ਖੋਹਾਂ ਲਾ ਲਓ, ਨਸ਼ਾ ਵੇਚਣਾ ਕਰਨਾ ਲਾ ਲਓ, ਜੋ ਮਰਜ਼ੀ ਲਾ ਲਓ ਜੀ।
ਹੂੰ ਹੂੰ ਜੀ। ਹੂੰ ਜੀ ਜੀ। ਹੂੰ ਜੀ ਬਿਲਕੁਲ। ਇੱਥੇ ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ ਸ਼ਰਮਾ ਜੀ, ਅਸੀਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ।
ਜੀ ਮੈਡਮ।
ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਬੋਲਦਾ ਜੀ ਸੰਗਰੂਰ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ Aone Punjabi Tv ਤੇ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਕੀ ਕਹਿਣਾ ਚਾਹੋਗੇ ਸਰ? ਦੇਖੋ ਜ਼ਹਿਰੀਲੀ ਸ਼ਰਾਬ ਦੇ ਚੱਲਦੇ ਇੱਥੇ ਜਿਹੜਾ ਮੌਤਾਂ ਦਾ ਅੰਕੜਾ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਚੀਜ਼ਾਂ ਨੇ ਜਿਹੜੀਆਂ ਕੀ ਕਹਿੰਦੇ ਨੇ, ਜਦੋਂ ਸਰਕਾਰ ਪੂਰਾ ਧਿਆਨ ਦੇਵੇ ਕਿ ਨਹੀਂ, ਜਿਵੇਂ ਕਹਿੰਦੇ ਨੇ ਪੱਤਾ ਨਹੀਂ ਹਿੱਲਦਾ ਕਿ ਨਹੀਂ ਬਿਨ ਹੁਕਮ ਤੋਂ, ਉਹ ਗੱਲ ਆ।
ਹੂੰ ਜੀ।
ਜਦੋਂ ਸਰਕਾਰਾਂ ਦਾ ਧਿਆਨ ਨਹੀਂ, ਇਹਨਾਂ ਦੀਆਂ ਅਣਗਹਿਲੀਆਂ ਸਰਕਾਰ ਦੀਆਂ, ਇਹ ਹੁਣ ਤੁਸੀਂ ਆਉਣ ਵਾਲੇ ਸਰਕਾਰਾਂ ਦੇ ਵਿੱਚ ਵੋਟਾਂ ਤੇ ਬਹੁਤ ਇਲੈਕਸ਼ਨ ਤੇ ਮਾੜਾ ਅਸਰ ਪਊਗਾ।
ਹੂੰ ਹੂੰ ਜੀ।
ਜੇ ਸਰਕਾਰਾਂ ਧਿਆਨ ਦਿੰਦੀਆਂ ਪਹਿਲਾਂ ਇਹ ਕੰਮ ਕਾਹਨੂੰ ਆਉਂਦਾ ਹੈ।
ਹੂੰ
ਤੁਸੀਂ ਜੇ ਸਰਕਾਰਾਂ ਕੋਈ ਵੀ ਚੀਜ਼ ਹੈ, ਆਪਾਂ ਸਮੇਂ ਸਿਰ ਰਹਿੰਦੇ ਉਹਨਾਂ ਤੇ ਕੰਟਰੋਲ ਕੀਤਾ ਜਾਵੇ।
ਹੂੰ
ਨਾ ਹਰਿਆਣੇ ਹਰਿਆਣੇ ਦਾ ਵੱਜ ਰਿਹਾ, ਮੈਂ ਹਸਪੀਟਲ ਦੇ ਵਿੱਚ ਸੀ ਜੀ, ਉੱਥੇ ਦਾ ਕੋਈ ਇੱਕ ਦਵਾਈ ਲੈਣ ਆਇਆ ਸੀ ਪਿੰਡ ਗੁੱਜਰਾਂ ਦਾ,
ਜੀ।
ਉਹ ਕਹਿੰਦਾ ਸਰੇਆਮ ਘਰੇ ਬਣਾ ਰਹੇ ਤੇ ਜੀ ਦਵਾਈਆਂ, ਦਾਰੂ ਦੇਖ ਲਓ।
ਹੂੰ ਜੀ। ਹੂੰ
ਫਿਰ ਜੇ ਇਹਦੇ ਵਿੱਚ ਕੋਈ ਬਾਤ ਘਾਟ ਹੋਈ, ਉਹਨਾਂ ਨੇ ਜੋ ਕੋਈ ਬਣਾਉਂਦੇ ਹੋਏ ਅਣਗਹਿਲੀ ਹੋਈ ਆ, ਖਬਰਾਂ ਕਿੰਨੇ ਕੁ ਚਿਰ ਦੇ ਬਣਾਉਂਦੇ ਹੋਣੇ ਉਹ।
ਹੂੰ
ਤੇ ਇਸੇ ਕਰਕੇ ਦੇਖੋ ਜਿਹੜੀਆਂ ਜਾਨਾਂ ਗਈਆਂ ਉਹ ਵਾਪਸ ਤਾਂ ਨਹੀਂ ਮੁੜ ਕੇ ਆਉਂਦੇ, ਜਿਨ੍ਹਾਂ ਦੇ ਉਹੀ ਕਮਾਉਣ ਵਾਲੇ ਤੇ ਉਹੀ ਖਾਣ ਵਾਲੇ। ਤੇ ਜਿਹੜਾ ਤਕੜਾ ਬੰਦਾ ਤਾਂ ਵਧੀਆ ਪੀ ਲੈਂਦਾ, ਮਾੜਾ ਬੰਦਾ ਤਾਂ ਉਹੀ ਦੇਖਦਾ ਵੀ ਦਸ ਰੁਪਏ ਜਿੱਧਰ ਸਸਤੀ ਹੋਊ ਉੱਧਰ ਨੂੰ ਜਾਂਦਾ ਹੁੰਦਾ।
ਹੂੰ ਜੀ ਜੀ ਬਿਲਕੁਲ।
ਇਹ ਸਰਕਾਰਾਂ ਦੇਖੋ
ਤੇ ਕੀ ਕਹਿਣਾ ਚਾਹੋਗੇ ਸਰ? ਦੇਖੋ, ਇੱਥੇ ਜਿਹੜਾ ਮੌਤਾਂ ਦਾ ਅੰਕੜਾ ਵੀ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਸ਼ਰਾਬ ਦਾ ਜਿਹੜਾ ਸਿਲਸਿਲਾ ਹੈ, ਸ਼ਰਾਬ ਦੇ ਠੇਕੇ ਆਪਾਂ ਦੇਖੇ ਹੈ ਕਿ ਜਗ੍ਹਾ ਜਗ੍ਹਾ ਤੇ ਹੁਣ ਜਿਹੜੇ ਖੁੱਲ ਜਾਂਦੇ ਨੇ ਤੇ ਕਾਫੀ ਜਿਹੜਾ ਕਹਿ ਸਕਦੇ ਹਾਂ ਕਿ ਇੱਥੇ ਸਰਕਾਰਾਂ ਮੁਨਾਫਾ ਬਹੁਤ ਜ਼ਿਆਦਾ ਲੈਂਦੀਆਂ ਨੇ।
ਦੇਖੋ ਸਰਕਾਰਾਂ ਜਿਹੜੇ ਠੇਕੇ ਨੇ ਉੱਥੇ ਤਾਂ ਚਲੋ ਮੁਨਾਫਾ ਲੈਂਦੀ ਲੈਂਦਾ, ਜਿਹੜੀ ਆਹ ਲੋਕਾਂ ਦੀ ਜਾਨ ਲੈਂਦੇ ਨੇ ਫਿਰ ਇਹਦਾ ਕੀ ਕਰਿਆ ਜਾਵੇ?
ਹੂੰ ਜੀ।
ਦੇਖੋ ਮੁਨਾਫਾ ਤਾਂ ਸਰਕਾਰ ਮੁਨਾਫਾ ਦੇਖਦੀ ਆ, ਲੋਕ ਤਾਂ ਨਹੀਂ ਮਾਰਨੇ।
ਹੂੰ
ਇਹਨਾਂ ਤੇ ਜਿੰਨਾ ਜਿਹੜੇ ਗਰਾਊਂਡ ਜ਼ੀਰੋ ਤੇ ਕੰਮ ਨਹੀਂ ਕਰਦੇ, ਇਹ ਨਸ਼ਾ ਖਤਮ ਨਹੀਂ ਹੋ ਸਕਦਾ ਹੈਗਾ।
ਹੂੰ ਜੀ ਬਿਲਕੁਲ। ਤੇ ਇੱਥੇ ਸਰਕਾਰਾਂ ਦੇਖੋ ਅ, ਕੋਈ ਕਾਰਵਾਈ ਜਿਹੜੀ ਹੈ ਪੁਖਤਾ ਤੌਰ ਤੇ ਵੱਡੀ ਵੱਡੀ ਜਿਹੜੀ ਕਾਰਵਾਈ ਆਪਾਂ ਕਹਿ ਸਕਦੇ ਹਾਂ ਇੱਥੇ ਨਹੀਂ ਹੋ ਪਾ ਰਹੀਆਂ। ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਸਰਕਾਰ ਇਹਨਾਂ ਚੀਜ਼ਾਂ ਦੇ ਵਿੱਚ ਨਾਕਾਮ ਹੈ।
ਜਿਹੜੀਆਂ ਸਰਕਾਰਾਂ ਨੇ ਜੀ ਇਹਨਾਂ ਦੀਆਂ, ਜਿਹਨਾਂ ਦੇ ਜਿਹੜੇ ਬੰਦੇ ਇਹ ਕੰਮ ਕਰਦੇ ਨੇ, ਉਹਨਾਂ ਦੀਆਂ ਤਾਰਾਂ ਉੱਪਰ ਤੱਕ ਜੁੜੀਆਂ ਹੋਈਆਂ ਨੇ।
ਹੂੰ
ਇਹ ਮਾੜਾ ਮੋਟੇ ਦੇ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ ਵੀ ਜਿਹੜੇ ਜਿਹੜੀਆਂ ਬਲੈਕ ਕਰ ਲਊਗਾ।
ਜੀ। ਹੂੰ
ਇਹ ਤਾਰਾਂ ਉੱਪਰ ਤੱਕ ਜੁੜੀਆਂ ਨੇ, ਉੱਪਰ ਤੱਕ ਹਿੱਸੇ ਪਏ ਹੋਏ ਨੇ। ਤੁਸੀਂ ਦੇਖ ਲਿਓ ਜਿੱਥੇ ਗਰਾਊਂਡ ਜ਼ੀਰੋ ਕੰਮ ਹੋ ਗਿਆ ਤੇ ਕਿੱਥੇ ਕਿੱਥੇ ਜਾ ਕੇ ਇਹਨਾਂ ਦੀਆਂ ਤਾਰਾਂ ਖੁੱਲਣਗੀਆਂ ਨੇ ਜਾ ਕੇ।
ਜੀ। ਹੂੰ ਹਾਂਜੀ ਬਿਲਕੁਲ। ਤੇ ਸੰਜੀਵ ਸ਼ਰਮਾ ਜੀ, ਤੁਸੀਂ ਇੱਥੇ ਮਾਲਵਿੰਦਰ ਜੀ ਦੀ ਗੱਲ ਦੇ ਨਾਲ ਕਿੰਨੇ ਕੁ ਜ਼ਿਆਦਾ ਸਹਿਮਤ ਹੋ?
ਮੈਡਮ, ਮੈਨੂੰ ਨਾ ਮਾਲਵਿੰਦਰ ਜੀ ਆਵਾਜ਼ ਥੋੜ੍ਹੀ ਜਿਹੀ ਘੱਟ ਸਮਝ ਆਈ, ਥੋੜ੍ਹਾ ਜਿਹਾ ਸਵਾਲ ਰਿਪੀਟ ਕਰ ਦਿਓ ਜੀ।
ਹਾਂਜੀ, ਤੇ ਸਵਾਲ ਸੀਗਾ ਸਰ ਇੱਥੇ ਮੇਰਾ ਮਾਲਵਿੰਦਰ ਜੀ ਨੂੰ ਸਵਾਲ ਸੀ ਕਿ ਜਿਹੜੀ ਦੇਖੋ ਸਰਕਾਰਾਂ ਨੇ ਉਹ ਵੀ ਮੁਨਾਫਾ ਲੈਂਦੀਆਂ ਨੇ ਤੇ ਜਿਹੜੀ ਕਾਰਵਾਈ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਇੱਥੇ ਨਹੀਂ ਹੋ ਪਾ ਰਹੀ।
ਹਾਂ ਬਿਲਕੁਲ ਮੈਡਮ, ਦੇਖੋ ਕਾਰਵਾਈ ਉਸ ਮਤਲਬ ਗੱਲ ਉੱਥੇ ਹੀ ਆ ਜਾਂਦੀ ਨਾ ਮੈਡਮ, ਜਦੋਂ ਕੋਈ ਸਰਕਾਰ ਨੇ ਹੀ ਪੈਨ ਚਲਾਉਣਾ ਹੁੰਦਾ, ਸਰਕਾਰ ਦੇ ਹਿਸਾਬ ਨਾਲ ਕਾਰਵਾਈਆਂ ਹੋਣੀਆਂ ਹੁੰਦੀਆਂ।
ਹੂੰ ਜੀ।
ਜੇ ਸਰਕਾਰ ਦੀ ਮਨਸ਼ਾ ਸਹੀ ਰਹੇ ਵੀ ਅਸੀਂ ਆਹ ਜ਼ਹਿਰ ਵੰਡਣੀ ਨਹੀਂ, ਜ਼ਹਿਰ ਵੇਚਣੀ ਨਹੀਂ, ਉਹ ਜ਼ਹਿਰ ਦਾ ਪੈਣ ਦਾ ਜਰੀਆ ਨਹੀਂ ਬਣਨ ਦੇਣਾ, ਲੋਕਾਂ ਦੇ ਵਿੱਚ ਆਉਣ ਦੇਣਾ, ਕਿਤੇ ਨਾ ਕਿਤੇ ਜਦ ਤੱਕ ਏਦਾਂ ਦੀ ਸੋਚ ਨਹੀਂ ਸਰਕਾਰ ਕਰਦੀ।
ਹੂੰ ਹੂੰ ਜੀ ਜੀ।
ਅਸੀਂ ਤਾਂ ਕਹਿੰਦੇ ਠੀਕ ਹੈ ਸ਼ਰਾਬ ਤੁਸੀਂ ਟੋਟਲ ਨਹੀਂ ਬੰਦ ਕਰ ਸਕਦੇ, ਲੇਕਿਨ ਕਿਤੇ ਨਾ ਕਿਤੇ ਲਿਮਟ ਹੋਵੇ ਉਹਦੀ, ਕੋਈ ਨਾ ਕੋਈ ਸੈਂਪਲਿੰਗ ਹੋਵੇ ਵੀ ਇਹਦੇ ਵਿੱਚ ਕੀ ਹੈ ਕੀ ਹੈ, ਏਦਾਂ ਦੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਮੈਡਮ।
ਹੂੰ ਜੀ। ਹੂੰ
ਫਿਰ ਕਿਤੇ ਨਾ ਕਿਤੇ ਉਹਦਾ ਵਿਕਰੀ ਕਰੋ, ਵਿਕਰੀ ਕਰਕੇ ਫਿਰ ਜੋ ਵੀ ਕਰਨਾ ਅੱਗੇ ਸਰਕਾਰ ਆਪਣਾ ਕਰ ਸਕਦੀ ਹੈ ਜੀ।
ਹਾਂਜੀ ਬਿਲਕੁਲ। ਪਰ ਦੇਖੋ ਇੱਥੇ ਸੰਜੀਵ ਸ਼ਰਮਾ ਜੀ, ਜਿਹੜੇ ਲੋਕਾਂ ਦੀ ਮੌਤਾਂ ਹੋ ਰਹੀਆਂ ਨੇ, ਕੀ ਲੱਗਦਾ ਕਿ ਸਰਕਾਰਾਂ ਇਸ ਚੀਜ਼ ਨੂੰ ਦੇਖ ਕੇ ਵੀ ਅਣਦੇਖਿਆ ਕਰ ਦਿੰਦੀ ਹੈ? ਕਿਉਂਕਿ ਖਬਰਾਂ ਤਾਂ ਆਪਣੇ ਸਭ ਕੋਲ ਹੀ ਆਉਂਦੀਆਂ ਨੇ ਤੇ ਸੋਸ਼ਲ ਮੀਡੀਆ ਅੱਜ ਦੇ ਜ਼ਮਾਨੇ ਦੇ ਵਿੱਚ ਹਰ ਨਾਗਰਿਕ ਇੱਥੇ ਚਲਾਉਂਦਾ ਹੈ। ਕੀ ਲੱਗਦਾ ਹੈ ਕਿ ਅਣਗੌਲਿਆ ਇੱਥੇ ਕੀਤਾ ਜਾਂਦਾ ਇਹਨਾਂ ਚੀਜ਼ਾਂ ਨੂੰ?
ਮੈਡਮ ਦੇਖੋ, ਅੱਜ ਦੀ ਖਬਰ ਤੋਂ ਹੀ ਪਤਾ ਲੱਗ ਜੂਗਾ ਜੀ।
ਹੂੰ।
ਜਿਹੜੀ ਅੱਜ ਦੀ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਮੌਤ ਮੌਤ ਹੈ ਜੀ ਨੌਜਵਾਨ ਦੀ, ਉਹ ਮੌਜੂਦਾ ਸੀਐਮ ਸਾਹਿਬ ਦੇ ਹੀ ਹਲਕੇ 'ਚ ਹੈ ਜੀ, ਸੰਗਰੂਰ 'ਚ।
ਜੀ। ਜੀ।
ਜੇ ਸਰਕਾਰ ਦੀ ਅਸੀਂ ਕਹੀਏ ਧਿਆਨ ਹੈਗਾ ਜਾਂ ਨਹੀਂ ਹੈਗਾ, ਸੋਸ਼ਲ ਮੀਡੀਆ ਤੇ ਪਤਾ ਲੱਗਦਾ ਨਹੀਂ ਹੈਗਾ, ਹੁਣ ਤਾਂ ਕਹਿ ਨਹੀਂ ਸਕਦੇ ਵੀ ਸੀਐਮ ਸਾਹਿਬ ਦੇ ਹਲਕੇ 'ਚ ਐਡੀ ਬੜੀ ਗੱਲ ਹੋਈ ਹੋਵੇ, ਅੱਠਵੀਂ ਛੇਵੀਂ ਜਾਂ ਜ਼ਹਿਰ ਜ਼ਹਿਰ ਪੀਣ ਨਾਲ ਕਿਤੇ ਨਾ ਕਿਤੇ ਜਿਹੜੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਨੌਜਵਾਨ ਦੀ ਮੌਤ ਹੋਈ ਹੋਵੇ, ਇਸ ਤੋਂ ਸੀਐਮ ਸਾਹਿਬ ਅਣਜਾਣ ਹੋਣ ਔਰ ਉਸ ਤੋਂ ਬਾਅਦ ਕਾਰਵਾਈ ਨਾ ਹੋਵੇ, ਪਤਾ ਲੱਗ ਜੂਗਾ ਜੀ।
ਹੂੰ। ਹੂੰ। ਜੀ ਜੀ ਜੀ। ਹੂੰ। ਜੀ ਬਿਲਕੁਲ। ਤੇ ਕੀ ਲੱਗਦਾ ਹੈ ਕਿ ਦੇਖੋ, ਜਿਵੇਂ ਤੁਸੀਂ ਕਿਹਾ ਕਿ ਉਹਨਾਂ ਦੇ ਹੀ ਹਲਕੇ ਦੀ ਇੱਥੇ ਗੱਲ ਹੋ ਰਹੀ ਹੈ ਕਿ ਦੇਖੋ ਸੰਗਰੂਰ ਸ਼ਹਿਰ ਤੋਂ ਹੀ ਇਹ ਜਿਹੜਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਸੀ ਕਿ ਜ਼ਹਿਰੀਲੀ ਸ਼ਰਾਬ ਕਰਕੇ ਪਹਿਲਾਂ ਅ, ਚਾਰ ਲੋਕਾਂ ਦੀ ਇੱਥੇ ਕਿਹਾ ਜਾ ਰਿਹਾ ਸੀਗਾ ਤੇ ਹੁਣ ਜਿਹੜਾ ਮੌਤਾਂ ਦਾ ਅੰਕੜਾ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ। ਦੇਖੋ, ਮੌਤਾਂ ਦਾ ਅੰਕੜਾ ਤਦ ਹੀ ਵੱਧ ਰਿਹਾ ਹੈ ਜੇਕਰ ਇੱਥੇ ਕੋਈ ਕਾਰਵਾਈ ਨਹੀਂ ਹੋ ਰਹੀ। ਜੇਕਰ ਉਸੇ ਦਿਨ ਇੱਥੇ ਕਾਰਵਾਈ ਹੋ ਜਾਂਦੀ, ਉਸੇ ਦਿਨ ਜਿੱਥੋਂ ਇਹ ਸ਼ਰਾਬ ਆਈ ਹੈ ਉਸ ਚੀਜ਼ ਨੂੰ ਇੱਥੇ ਬੰਦ ਕਰ ਲਿਆ ਜਾਂਦਾ, ਤਾਂ ਕੀ ਲੱਗਦਾ ਹੈ ਕਿ ਅੱਜ ਇਹ ਜਿਹੜੀ ਮੌਤਾਂ ਦਾ ਸਿਲਸਿਲਾ ਵੱਧ ਰਿਹਾ ਹੈ ਇੱਥੇ ਰੁਕ ਸਕਦਾ ਸੀ?
ਹਾਂ ਮੈਡਮ ਦੇਖੋ, ਜਿਹੜਾ ਡਿਪਾਰਟਮੈਂਟ ਇਹਨਾਂ ਦੀ ਚੈਕਿੰਗ ਕਰਦਾ ਜਾਂ ਇਹਨਾਂ ਦੀ ਸੈਂਪਲਿੰਗ ਕਰਦਾ, ਉਹਨੂੰ ਸਤਰਕ ਰਹਿਣ ਦੀ ਜ਼ਰੂਰਤ ਹੈ ਜੀ।
ਹੂੰ। ਜੀ। ਹੂੰ।
ਉਹਨਾਂ ਦੀ ਜਿਹੜੀ ਚੈਕਿੰਗ ਹੈ ਜਾਂ ਉਹਨਾਂ ਦੀ ਜਿਹੜੀ ਕਿਤੇ ਨਾ ਕਿਤੇ ਵਿਜ਼ਿਟ ਹੁੰਦੀ ਹੈ, ਡੇਲੀ ਹੋਣੀ ਚਾਹੀਦੀ ਹੈ।
ਹੂੰ। ਜੀ।
ਕਿਤੇ ਨਾ ਕਿਤੇ ਇੱਦਾਂ ਦਾ ਸਿਸਟਮ ਬਣਨਾ ਚਾਹੀਦਾ। ਦੇਖੋ, ਕੋਈ ਨਾ ਕੋਈ ਸਿਸਟਮ ਦੇ ਵਿੱਚ ਸ਼ਰਾਬ ਨੂੰ ਵੇਚਣਾ ਚਾਹੀਦਾ।
ਹੂੰ।
ਅਗਰ ਸਰਕਾਰ ਅੰਨਾ ਧੁੰਦ ਇੱਦਾਂ ਹੀ ਸ਼ਰਾਬ ਵੇਚਦੀ ਰਹੂਗੀ, ਅੰਕੜਿਆਂ 'ਚ ਵੇਚਣ 'ਚ ਵਾਧਾ ਕਰਦੀ ਰਹੂਗੀ, ਫਿਰ ਉਹ ਦਿਨ ਦੂਰ ਨਹੀਂ ਹੈਗਾ ਵੀ ਅੱਜ ਚਾਰ, ਛੇ, ਅੱਠ, ਦਸ, ਪਤਾ ਨਹੀਂ ਅੰਕੜਿਆਂ 'ਚ ਕਿੰਨਾ ਕੁ ਵਾਧਾ ਹੋ ਜਾਵੇ ਜਿਹੜੇ ਜ਼ਹਿਰੀ ਸ਼ਰਾਬ ਦੇ।
ਜੀ ਬਿਲਕੁਲ। ਦੇਖੋ, ਇੱਥੇ ਕਾਰਵਾਈ ਅ, ਕੀਤੀ ਗਈ ਤੇ ਸ਼ਰਾਬ ਦੇ ਜਿਹੜੇ ਸੈਂਪਲ ਸੀ, ਬਾਅਦ ਦੇ ਵਿੱਚ ਜਦੋਂ ਅਪਡੇਟ ਆਈ ਕਿ ਸ਼ਰਾਬ ਦੇ ਸੈਂਪਲ ਵੀ ਇੱਥੇ ਲਏ ਗਏ, ਸ਼ਰਾਬ ਨੂੰ ਚੈੱਕ ਵੀ ਕੀਤਾ ਗਿਆ, ਤਾਂ ਵੀ ਜਿਹੜਾ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਕੋਈ ਢਿੱਲ ਇਹਦੇ ਵਿੱਚ ਰਹਿ ਗਈ ਹੋਏਗੀ।
ਹਾਂ, ਢਿੱਲ ਰਹਿ ਗਈ ਹੋਣੀ ਹੈ ਜਾਂ ਫਿਰ ਮੈਡਮ ਮਿਲੀ ਭੁਗਤ ਹੋ ਜਾਂਦੀ ਹੈ ਕਿਤੇ ਨਾ ਕਿਤੇ, ਸੈਂਪਲ ਪਾਸ ਕਰਨਾ, ਫੇਲ ਕਰਨਾ, ਜਾਂ ਉਹਦੇ ਵਿੱਚ ਕਿਆ ਪਾਉਣਾ ਕਿਆ ਨਾ ਪਾਉਣਾ, ਜਿਹੜੇ ਬੰਦੇ ਜਿਹੜੇ ਬੰਦੇ ਦੇ ਕਰਕੇ ਕਿਸੇ ਦੀ ਜਾਨ ਗਈ ਹੈ ਜਾਂ ਜਾ ਰਹੀ ਹੈ, ਉਸ ਚੀਜ਼ ਨੂੰ ਦਬਾਉਣਾ, ਕਿਤੇ ਨਾ ਕਿਤੇ ਫਿਰ ਮਿਲੀ ਭੁਗਤ ਹੁੰਦੀ ਹੈ ਜੀ।
ਜੀ। ਹੂੰ। ਜੀ ਬਿਲਕੁਲ। ਤੇ ਇੱਕ ਹੋਰ ਜਿਹੜਾ ਅ, ਆਪਾਂ ਇਸੀ ਤੇ ਗੱਲ ਕਰ ਲੈਂਦੇ ਆ ਕਿ ਸਭ ਤੋਂ ਵੱਡਾ ਜਿਹੜਾ ਕਾਰਨ ਹੈ, ਦੇਖੋ ਮਿਲੀ ਭੁਗਤ ਦਾ ਜਿਹੜਾ ਕਾਰਨ ਨਿਕਲ ਕੇ ਸਾਹਮਣੇ ਆਂਦਾ ਹੈ ਉਹ ਹੈ ਰਿਸ਼ਵਤਖੋਰੀ। ਕੀ ਲੱਗਦਾ ਹੈ ਕਿ ਇੱਥੇ ਰਿਸ਼ਵਤਖੋਰੀ ਦਾ ਵੀ ਅ, ਵੱਧ ਤੋਂ ਵੱਧ ਜਿਹੜੇ ਮਾਮਲੇ ਨੇ ਉਹ ਨਜ਼ਰ ਆਉਂਦੇ ਨੇ ਹਮੇਸ਼ਾ ਹੀ?
ਮੈਡਮ ਜਦ ਹਰੇ ਹਰੇ ਪੰਜ ਪੰਜ ਸੌ ਦੇ ਨੋਟਾਂ ਦੀਆਂ ਗੁੱਠੀਆਂ ਅਗਲੇ ਦੇ ਟੇਬਲ ਤੇ ਆ ਜਾਣਗੀਆਂ ਜੀ, ਫਿਰ ਬੜੇ ਬੜੇ ਬੰਦਿਆਂ ਦਾ ਅਮਾਨ ਡੋਲ ਜਾਂਦਾ ਜੀ।
ਹੂੰ। ਜੀ। ਹੂੰ।
ਜਦੋਂ ਇਹ ਚੀਜ਼ਾਂ ਸਰਕਾਰ ਵੱਲੋਂ ਹੋਣ ਦੇਣੀਆਂ ਜਾ ਜਾ ਰਹੀਆਂ ਵੀ ਹੋਣ, ਕਿਤੇ ਨਾ ਕਿਤੇ ਕਾਰਵਾਈਆਂ ਨਹੀਂ ਹੁੰਦੀਆਂ, ਕੋਈ ਅਸੀਂ ਇਹ ਨਹੀਂ ਕਹਿੰਦੇ ਵੀ ਸਰਕਾਰ ਕਰਵਾ ਰਹੀ ਹੈ, ਲੇਕਿਨ ਹੋਣ ਤੋਂ ਬਾਅਦ ਸਰਕਾਰ ਉਸ ਚੀਜ਼ ਤੇ ਨਕੇਲ ਨਹੀਂ ਕੱਸ ਰਹੀ, ਉਸ ਚੀਜ਼ ਤੇ ਸਖਤ ਨਹੀਂ ਹੋ ਰਹੀ।
ਜੀ। ਹੂੰ। ਜੀ। ਹੂੰ।
ਭ੍ਰਿਸ਼ਟਾਚਾਰੀ ਚੱਲਦੀ, ਹਰੇਕ ਚੀਜ਼ ਦੇ ਵਿੱਚ ਭ੍ਰਿਸ਼ਟਾਚਾਰੀ ਹੁੰਦੀ। ਅੱਜ ਸਾਡੇ ਜੇ ਮੌਤਾਂ 'ਚ ਅੰਕੜਾ ਹੁੰਦਾ ਤੇ ਵਾਧਾ ਹੁੰਦਾ ਵੀ ਜਿਹੜੇ ਸ਼ਰਾਬ ਦੇ ਨਾਲ ਨਸ਼ੇ ਨਸ਼ੀਲੀ ਸ਼ਰਾਬ ਦੇ ਨਾਲ ਲੋਕ ਮਰ ਰਹੇ ਆ, ਕਿਤੇ ਨਾ ਕਿਤੇ ਉਹਦੇ ਵਿੱਚ ਵੀ ਮਿਲੀ ਭੁਗਤ ਹੁੰਦੀ ਹੈ ਮੈਡਮ।
ਹੂੰ।
ਜਦ ਤੱਕ ਮਿਲੀ ਭੁਗਤ ਨਾ ਹੋਵੇ, ਪੈਸਾ ਨਾ ਚੱਲੇ, ਜਦ ਤੱਕ ਕੋਈ ਜਿਹੜਾ ਕ੍ਰਾਈਮ ਨਹੀਂ ਹੋ ਸਕਦਾ, ਨਾ ਕੋਈ ਸਮਾਜ ਤੋਂ ਉਲਟ ਕੰਮ ਹੋ ਸਕਦਾ ਜੀ ਬਿਨਾਂ ਪੈਸੇ।
ਜੀ। ਹੂੰ। ਜੀ ਹਾਂਜੀ, ਮਾਲਵਿੰਦਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਤੇ?
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਜਦੋਂ ਸਰਕਾਰ ਦੀ ਨੀਤ ਤਾਂ ਮਨਸਾ ਸਾਫ਼ ਹੋ ਗਈ, ਸਾਰਾ ਕੁਝ ਹੋ ਸਕਦਾ।
ਹੂੰ ਜੀ।
ਜਿੰਨਾ ਤੱਕ ਮਨਸਾ ਸਾਫ਼ ਨਹੀਂ ਹੁੰਦੀ, ਇੱਥੇ ਕੁਝ ਨਹੀਂ ਹੁੰਦਾ, ਇਸੇ ਲੋਟ ਮਰੀ ਜਾਣਗੇ, ਕੋਈ ਫਰਕ ਨਹੀਂ ਪੈਂਦਾ।
ਹੂੰ
ਤੇ ਜਿੱਥੇ ਸਰਕਾਰ ਦੀ ਨੀਤ ਸਾਫ਼ ਹੋ ਗਈ, ਉੱਥੇ ਇੱਥੇ ਕੁਝ ਪੱਤਾ ਵੀ ਨਹੀਂ ਝੁੱਲ ਸਕਦਾ ਹੈਗਾ। ਜਦੋਂ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਹੁਣ ਹਜੇ ਇਹ ਜਿਹੜੀ ਤੁਸੀਂ ਸ਼ਰਾਬ ਦੀ ਕਹਿ ਰਹੇ ਹੋ, ਆਉਣ ਵਾਲੇ ਟਾਈਮ 'ਚ ਹੋਰ ਵੱਧ ਸਕਦੀ ਆ। ਕਿਉਂ ਜਿਨ੍ਹਾਂ ਦੇ ਘਰੇ ਜਿਨ੍ਹਾਂ ਦੇ ਧੰਦੇ ਚੱਲਦੇ ਨੇ, ਉਹਨਾਂ ਨੇ ਤਾਂ ਫਿਰ ਕੱਢਣੀ ਆ, ਹੁਣ ਇਲੈਕਸ਼ਨ ਸਿਰ ਤੇ ਆਈ ਹੋਈ ਆ ਤੇ ਸ਼ਰਾਬਾਂ ਵੀ ਅੱਗੇ ਵੀ ਇਲੈਕਸ਼ਨਾਂ 'ਚ ਚੱਲਦੀਆਂ ਨੇ।
ਹੂੰ ਹੂੰ
ਤੇ ਇਹਦੇ ਵਿੱਚ ਇਹਦੇ ਵਿੱਚ ਛਾਰ ਨਹੀਂ ਹੈਗੀ।
ਜੀ ਜੀ।
ਮੈਨੂੰ ਲੱਗਦਾ ਵੀ ਸਿੱਟੇ ਘੱਟ ਜਾਣਗੇ, ਸਿੱਟੇ ਵਧਣਗੇ ਜ਼ਰੂਰ, ਪਰ ਸਰਕਾਰ ਨੂੰ ਇਹਨੂੰ ਧਿਆਨ ਦੇਣ ਨਾਲ ਪੂਰੀ ਗਰਾਊਂਡ ਜ਼ੀਰੋ ਤੋਂ ਫੜਨਾ ਚਾਹੀਦਾ ਵੀ ਪਿੰਡ ਗੁੱਜਰਾਂ 'ਚ ਇਹ ਵਿਕਦੀ ਕਿੱਥੋਂ ਦੀ, ਆਉਂਦੀ ਕਿੱਥੋਂ ਦੀ।
ਹੂੰ ਹੂੰ ਹਾਂਜੀ।
ਜਿੰਨਾ ਤੱਕ ਇਹਦੀ ਤਹਿ ਤੇ ਨਹੀਂ ਜਾਂਦੇ ਕਿ ਨਹੀਂ, ਉਹਨਾਂ ਤੱਕ ਮੈਨੂੰ ਛਾਰ ਨਹੀਂ ਲੱਗਦੇ ਵੀ ਇਹ ਘੱਟ ਜੂਗਾ, ਵਧਣਗੇ ਚਾਂਸ ਜ਼ਰੂਰ ਵਧਣਗੇ।
ਹੂੰ ਜੀ।
ਜਿੰਨਾ ਇਹਨਾਂ ਦੇ
ਜੀ, ਇੱਕ ਹੋਰ ਗੱਲ ਇੱਥੇ ਦੇਖੋ ਮਾਲਵਿੰਦਰ ਜੀ, ਉਹੀ ਗੱਲ ਆ ਜਾਂਦੀ ਹੈ, ਕੀ ਲੱਗਦਾ ਕਿ ਅੰਕੜੇ ਜਿਹੜੇ ਨੇ ਉਹ ਘਟਣ ਦੀ ਬਜਾਏ ਅੱਗੇ ਹੋਰ ਵੀ ਵੱਧ ਸਕਦੇ ਨੇ?
ਵਧਣਗੇ ਜੀ। ਦੇਖੋ, ਤੁਸੀਂ ਦੱਸ ਰਹੇ ਹੋ ਕੀ ਹੁੰਦੇ ਨੇ ਅੰਕੜੇ, ਤੁਸੀਂ ਵੀ ਦੱਸ ਰਹੇ ਹੋ ਵੀ ਵੱਧ ਰਹੇ ਨੇ।
ਹੂੰ
ਜੇ ਘਟੇ ਹੁੰਦੇ ਤਾਂ ਸਾਰੇ ਦੇਖਦੇ, ਦੋ ਤਿੰਨ ਬੰਦੇ ਜਿਹੜੇ ਦੱਸ ਰਹੇ ਨੇ ਨਿਗਾਹ ਹੀ ਨਿਗਾਹ ਡੈਡ ਹੋ ਗਈ ਉਹਨਾਂ ਦੀ ਵਿਚਾਰਿਆਂ ਦੀ, ਜਿਹੜੇ ਰੈਫਰ ਕਰੇ ਨੇ ਸੰਗਰੂਰ ਤੋਂ।
ਜੀ। ਹੂੰ
ਆਪਾਂ ਮਰਿਆਂ ਦੀ ਗੱਲ ਕਰ ਲੈਂਦੇ, ਜਿਹੜੇ ਤਾਂ ਉੱਥੋਂ ਰੈਫਰ ਕਰਕੇ ਗਏ ਉਹਨਾਂ ਦੇ ਵੀ ਦੇਖਣਾ ਚਾਹੀਦਾ ਉਹਨਾਂ ਦੇ ਹਾਲਾਤ ਕੀ ਨੇ, ਜਾਂ ਹਜੇ ਇਹ ਦਾਰੂ ਗਈ ਕਿੱਥੇ ਕਿੱਥੇ ਆ, ਕਿਹੜੇ ਇਹਨਾਂ ਦੇ ਸਪਲਾਈ ਚੈਨ ਕਿੱਥੋਂ ਕਿੱਥੋਂ ਚੱਲਦੀ ਸੀ, ਤਾਂ ਹੀ ਪਤਾ ਲੱਗੂਗਾ ਹਜੇ।
ਜੀ। ਹੂੰ ਜੀ ਬਿਲਕੁਲ। ਹਾਂਜੀ, ਬਹੁਤ ਬਹੁਤ ਧੰਨਵਾਦ ਮਾਲਵਿੰਦਰ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਹਾਂਜੀ ਹਾਂਜੀ ਸੰਜੀਵ ਸ਼ਰਮਾ ਜੀ, ਤੁਸੀਂ ਇੱਥੇ ਕੀ ਕਹਿਣਾ ਚਾਹੋਗੇ? ਦੇਖੋ ਇੱਥੇ ਇੱਕ ਹੋਰ ਗੱਲ ਹੋਈ ਹੈ ਜਿਹੜੀ ਕਿ ਅੰਕੜਿਆਂ ਦਾ ਜਿਹੜਾ ਵਾਧਾ ਹੈ ਅੱਗੇ ਅੱਗੇ ਅ, ਜੇਕਰ ਪ੍ਰਸ਼ਾਸਨ ਦੀ ਇਦਾਂ ਹੀ ਢਿੱਲ ਰਹੀ ਤਾਂ ਵੱਧ ਸਕਦਾ ਹੈ।
ਹਾਂ ਮੈਡਮ, ਦੇਖੋ ਪ੍ਰਸ਼ਾਸਨ ਦੀ ਢਿੱਲ ਲਾ ਲਓ, ਸਰਕਾਰ ਦੀ ਢਿੱਲ ਲਾ ਲਓ, ਇਸ ਤਰ੍ਹਾਂ ਕਹਿੰਦੇ ਵੀ ਜਿਹੜਾ ਸਾਰਾ ਤਾਮਜਾਮ ਹੁੰਦਾ ਸਰਕਾਰ ਦੇ ਹੱਥ 'ਚ ਹੁੰਦਾ।
ਹੂੰ ਜੀ। ਹੂੰ
ਦੇਖੋ ਸਰਕਾਰ ਨੂੰ ਗੌਰ ਕਰਨੀ ਚਾਹੀਦੀ ਹੈ ਵੀ ਜਿਹੜੀਆਂ ਏਦਾਂ ਦੀਆਂ ਚੀਜ਼ਾਂ ਹੋ ਰਹੀਆਂ ਵੀ ਲੋਕਾਂ ਨੂੰ ਨੁਕਸਾਨ ਦੇ ਰਹੀਆਂ, ਕਿਤੇ ਨਾ ਕਿਤੇ ਉਹਨਾਂ ਤੇ ਡੀਪਲੀ ਡੂੰਘਾਈ ਤੱਕ ਜਾਂਚ ਕਰਕੇ ਕਿਤੇ ਨਾ ਕਿਤੇ ਸਿਸਟਮ ਦੇ ਹਿਸਾਬ ਦੇ ਨਾਲ ਚੀਜ਼ ਵਿਕਣੀ ਚਾਹੀਦੀ ਆ, ਸਿਸਟਮ ਦੇ ਹਿਸਾਬ ਨਾਲ ਲੋਕਾਂ 'ਚ ਆਉਣੀ ਚਾਹੀਦੀ ਹੈ।
ਹੂੰ
ਇਸ ਤਾਂ ਵਾਰ-ਵਾਰ ਇਹੀ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ, ਕਿਉਂ ਜ਼ਹਿਰ ਵੰਡਣ 'ਚ ਮਤਲਬ ਕਿਤੇ ਨਾ ਕਿਤੇ ਸਰਕਾਰ ਦਾ ਨਾਮ ਆ ਰਿਹਾ।
ਹੂੰ
ਅਗਰ ਸਰਕਾਰ ਦੇ ਤੌਰ ਤੇ ਜਿਹੜੀ ਸ਼ਰਾਬ ਉਹ ਲਾਗੂ ਨਾ ਕੀਤੀ ਜਾਂਦੀ ਜਾਂ ਲੋਕਾਂ 'ਚ ਦਿੱਤੀ ਨਾ ਜਾਂਦੀ ਤਾਂ ਕਿਤੇ ਨਾ ਕਿਤੇ ਜ਼ਹਿਰ ਪੈਣ ਦਾ ਮਸਲਾ ਨਾ ਉੱਠਦਾ ਜੀ।
ਜੀ। ਹੂੰ ਜੀ ਬਿਲਕੁਲ। ਦੇਖੋ ਲਗਾਤਾਰ ਇੱਥੇ ਜਿਹੜੀ ਅ, ਮੌਤਾਂ ਦੇ ਅੰਕੜੇ ਵਧੇ ਨੇ ਤੇ ਇੱਥੇ ਕੀ ਕਹਿਣਾ ਚਾਹੋਗੇ ਕਿ ਲੋਕਾਂ ਨੂੰ ਵੀ ਥੋੜਾ ਸਾਵਧਾਨ ਹੋਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ?
ਹਾਂ ਮੈਡਮ, ਜਿਹੜਾ ਯੂਜ਼ ਕਰਦਾ, ਜਿਹੜਾ ਉਸ ਚੀਜ਼ ਨੂੰ ਵਰਤਦਾ, ਉਹਨੂੰ ਤਾਂ ਦੇਖੋ ਸਾਵਧਾਨੀ ਵਰਤਣੀ ਚਾਹੀਦੀ, ਕਿਉਂਕਿ ਅੱਜ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਅਖਬਾਰਾਂ 'ਚ ਦੇਖਦੇ ਹਾਂ, ਕਿਤੇ ਨਾ ਕਿਤੇ ਉਸ ਚੀਜ਼ ਨੂੰ ਦੇਖ ਕੇ ਬੰਦੇ ਨੂੰ ਸਮਝ ਲੈ ਲੈਣੀ ਚਾਹੀਦੀ ਹੈ।
ਹੂੰ ਜੀ। ਹੂੰ
ਬਹੁਤ ਲੋਕ ਸਿੱਖਦੇ ਵੀ ਆ, ਲੇਕਿਨ ਜ਼ਿਆਦਾਤਰ ਜਾਗਰੂਕ ਹੋਣ ਦੀ ਜ਼ਰੂਰਤ ਹੈ ਜੀ।
ਕੀ ਲੱਗਦਾ ਕਿ ਦੇਖੋ ਨਸ਼ੇ ਦੇ ਵਿੱਚ ਅ, ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਬੰਦੇ ਨੂੰ ਇੱਥੇ ਸ਼ਰਾਬ ਦੀ ਵੀ ਲਤ ਅ, ਲੱਗ ਜਾਂਦੀ ਹੈ, ਉਹਨਾਂ ਲਈ ਇਹ ਚੀਜ਼ ਬਹੁਤ ਜ਼ਿਆਦਾ ਮੁਸ਼ਕਿਲ ਹੈ ਸਾਵਧਾਨੀ ਦੇ ਨਾਲ ਚੱਲਣਾ, ਕਿਉਂਕਿ ਉਹਨਾਂ ਨੂੰ ਇੱਕ ਹੋੜ ਲੱਗਦੀ ਹੈ ਅਚਾਨਚੱਕ ਜਿਹੜੀ ਸ਼ਰਾਬ ਦੀ, ਤੇ ਫਿਰ ਉਹ ਅ, ਸ਼ਰਾਬ ਜਿਹੜੀ ਅਸਲੀ ਹੋਵੇ ਨਕਲੀ ਹੋਵੇ ਉਹ ਪੀਣ ਦੀ ਕਰਦੇ ਨੇ। ਅਜਿਹੇ ਲੋਕਾਂ ਨੂੰ ਵੀ ਇੱਥੇ ਕਿਤੇ ਨਾ ਕਿਤੇ ਸੋਝ ਬੂਝ ਦਾ ਜਿਹੜਾ ਧਿਆਨ ਹੈ ਰੱਖਣਾ ਚਾਹੀਦਾ ਹੈ।
ਹਾਂ, ਦੇਖੋ, ਮੈਂ ਤਾਂ ਮੈਡਮ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਲੋਕਾਂ ਨੂੰ ਅਪੀਲ ਕਰਦਾ ਜਿਹੜੇ ਸ਼ਰਾਬ ਦਾ ਸੇਵਨ ਕਰਦੇ ਆ ਵੀ ਕਿਤੇ ਨਾ ਕਿਤੇ ਸਹੀ ਜਾਂਚ ਪਰਖ ਦੇ ਨਾਲ ਜਿਹੜੀ ਚੀਜ਼ ਸ਼ਰਾਬ ਦੀ ਜਾਂਚ ਹੋਈ ਹੋਵੇ ਜਾਂ ਤੁਸੀਂ ਸਹੀ ਠੇਕੇ ਤੋਂ ਸਹੀ ਸ਼ਰਾਬ ਲਈ ਹੋਵੇ, ਘੱਟ ਮਿਕਦਾਰ ਦੇ ਵਿੱਚ, ਘੱਟ ਉਹਦੇ ਵਿੱਚ ਪੀਓ, ਤੁਸੀਂ ਲਿਮਟ ਦੇ ਵਿੱਚ ਪੀਓ, ਕਿਤੇ ਨਾ ਕਿਤੇ ਜ਼ਿਆਦਾ ਨਾ ਪੀਓ, ਕਿਤੇ ਨਾ ਕਿਤੇ ਆਪਣੀ ਸਿਹਤ ਦਾ ਧਿਆਨ ਰੱਖੋ।
ਹੂੰ ਜੀ। ਹੂੰ
ਅੱਜ ਸੋਸ਼ਲ ਮੀਡੀਆ ਤੇ ਦੇਖ ਕੇ, ਅਖਬਾਰਾਂ 'ਚ ਪੜ੍ਹ ਕੇ ਇੰਨੇ ਕੁ ਤਾਂ ਜਾਗਰੂਕ ਹੋ ਜਾਓ ਵੀ ਇਹ ਸਾਡੀ ਜਾਨ ਲੈਂਦੀ ਹੈ, ਕਿਤੇ ਨਾ ਕਿਤੇ ਸਾਡਾ ਨੁਕਸਾਨ ਕਰਾਉਂਦੀ ਹੈ।
ਹੂੰ
ਸਾਡਾ ਸ਼ਰਾਬ ਨੇ ਅੱਜ ਤੱਕ ਕਿਸੇ ਦਾ ਕੋਈ ਫਾਇਦਾ ਨਹੀਂ ਕਰਿਆ। ਅਗਰ ਜੇ ਫਾਇਦਾ ਕਰਿਆ ਤਾਂ ਕਮੈਂਟ 'ਚ ਦੱਸ ਦੇਵੇ, ਮੈਂ ਉਸ ਬੰਦੇ ਦਾ ਧੰਨਵਾਦ ਬਹੁਤ ਕਰੂੰਗਾ ਜੀ।
ਹੂੰ ਜੀ ਬਿਲਕੁਲ। ਤੇ ਜਾਂਦੇ ਜਾਂਦੇ ਤੁਸੀਂ ਇੱਥੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਦੇਖੋ ਲਗਾਤਾਰ ਪ੍ਰਸ਼ਾਸਨ ਤੇ ਹੀ ਇਹ ਵੱਡੇ ਜਿਹੜੇ ਸਵਾਲ ਨੇ ਉਹ ਖੜੇ ਹੁੰਦੇ ਨੇ।
ਹਾਂ ਬਿਲਕੁਲ ਮੈਡਮ, ਦੇਖੋ ਮੈਂ ਸਰਕਾਰਾਂ ਨੂੰ ਅਪੀਲ ਕਰਦਾ ਵੀ ਦੇਖੋ ਜਿਹੜੀ ਚੀਜ਼ ਲੋਕਾਂ ਦੇ ਵਿੱਚ ਆ ਕੇ ਜ਼ਹਿਰ ਵੰਡ ਰਹੀ ਹੈ ਜਾਂ ਜ਼ਹਿਰ ਪੈਣ ਦਾ ਵਿੱਚ ਘੁਲਣ ਦਾ ਕਿਤੇ ਨਾ ਕਿਤੇ ਬਣ ਰਿਹਾ ਜਰੀਆ ਬਣ ਰਿਹਾ, ਕਿਤੇ ਨਾ ਕਿਤੇ ਉਸ ਚੀਜ਼ ਤੇ ਗੌਰ ਕੀਤੀ ਜਾਵੇ।
ਹੂੰ ਜੀ। ਹੂੰ
ਕਿਤੇ ਨਾ ਕਿਤੇ ਸ਼ਰਾਬ ਵੇਚਣੀ ਵੀ ਆ ਤਾਂ ਉਹਨੂੰ ਸਿਸਟਮ 'ਚ ਵੇਚਿਆ ਜਾਵੇ, ਉਹਦੀ ਸੈਂਪਲਿੰਗ ਜਿਹੜੇ ਲੋਕ ਕਰਦੇ ਆ ਕਿਤੇ ਨਾ ਕਿਤੇ ਡੂੰਘਾਈ ਤੱਕ ਹੋਣੀ ਚਾਹੀਦੀ ਹੈ।
ਹੂੰ
ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਕਿਤੇ ਨਾ ਕਿਤੇ ਸ਼ਰਾਬ ਨੂੰ ਵੇਚਿਆ ਜਾਵੇ। ਨਹੀਂ ਸਾਡੇ ਹਿਸਾਬ ਨਾਲ ਜੇ ਸ਼ਰਾਬ ਸਰਕਾਰ ਬੰਦ ਕਰ ਸਕਦੀ ਤਾਂ ਬੰਦ ਵੀ ਕਰ ਸਕਦੀ ਹੈ।
ਹੂੰ ਜੀ, ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ ਤੁਹਾਡਾ ਵੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਤੇ ਅੱਜ ਅਸੀਂ ਜਿਹੜਾ ਵਿਸ਼ਾ ਲੈ ਕੇ ਆਏ ਸੀ ਉਹ ਹੈ ਕਿ ਜ਼ਹਿਰੀਲੀ ਸ਼ਰਾਬ ਦੇ ਕਾਰਨ ਜਿਹੜਾ ਮੌਤਾਂ ਦਾ ਅੰਕੜਾ ਹੈ ਉਹ ਲਗਾਤਾਰ ਇੱਥੇ ਦੇਖੋ ਵੱਧਦਾ ਜਾ ਰਿਹਾ ਹੈ ਤੇ ਪ੍ਰਸ਼ਾਸਨ ਵੱਲੋਂ ਢਿੱਲ ਕਹਿ ਸਕਦੇ ਆ ਜਾਂ ਫਿਰ ਪ੍ਰਸ਼ਾਸਨ ਇੱਥੇ ਕਾਰਵਾਈ ਕਰ ਰਿਹਾ ਹੈ ਤੇ ਬਹੁਤ ਜ਼ਿਆਦਾ ਸਲੋ ਕਰ ਰਿਹਾ, ਇਹ ਵੀ ਇੱਥੇ ਚੀਜ਼ ਦੇਖਣ ਵਾਲੀ ਹੋ ਸਕਦੀ ਹੈ। ਪਰ ਕੀ ਲੱਗਦਾ ਹੈ ਕਿ ਦੇਖੋ ਸ਼ਰਾਬ ਦਾ ਜਿਹੜਾ ਇਹ ਜ਼ਹਿਰੀਲੀ ਸ਼ਰਾਬ ਦਾ ਸਿਲਸਿਲਾ ਹੈ, ਇਸ ਦੇ ਕਰਕੇ ਜਿਹੜੀ ਮੌਤਾਂ ਨੇ ਇਸ ਦਾ ਅੰਕੜਾ ਵੀ ਵੱਧਦਾ ਜਾ ਰਿਹਾ ਤੇ ਇੱਥੇ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਲੋਕਾਂ ਨੂੰ ਵੀ ਬਹੁਤ ਜ਼ਿਆਦਾ ਸਾਵਧਾਨ ਰਹਿਣ ਦੀ ਇੱਥੇ ਜ਼ਰੂਰਤ ਹੈ ਤੇ ਸਰਕਾਰਾਂ ਨੂੰ ਵੀ ਇੱਥੇ ਅਪੀਲ ਕਰਦੇ ਹਾਂ ਕਿ ਅਜਿਹੀ ਸ਼ਰਾਬ ਜਿਹੜੀ ਲੋਕਾਂ ਦੇ ਵਿੱਚ ਆ ਕੇ ਜ਼ਹਿਰ ਬਣ ਰਹੀ ਹੈ, ਅਜਿਹੀ ਸ਼ਰਾਬ ਨੂੰ ਇੱਥੇ ਕਿਤੇ ਨਾ ਕਿਤੇ ਬੰਦ ਕਰਨਾ ਚਾਹੀਦਾ ਹੈ, ਕਿਉਂਕਿ ਦੇਖੋ ਸ਼ਰਾਬ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਦੀ ਇੱਥੇ ਜਾਨ ਲੈ ਰਹੀ ਹੈ। ਤੇ ਤੁਸੀਂ ਇਸ ਵਿਸ਼ੇ ਸੰਬੰਧੀ ਕੀ ਸੋਚਦੇ ਹੋ? ਸਾਨੂੰ ਆਪਣੀ ਰਾਏ ਜਿਹੜੀ ਹੈ ਉਹ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ ਤੇ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ ਤੇ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਹਾਂਜੀ, ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ Aone Punjabi Tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।